ਇੱਕ ਮੇਰਾ ਚੈਲੰਜ ਹੈ ਅਨਮੋਲ ਗਗਨ ਮਾਨ ਨੂੰ, ਬੀਬਾ ਤੂੰ ਜਿਹੜਾ ਨਾ ਜੀ ਬਿਨਾਂ ਗਨਮੈਨ, ਬਿਨਾਂ ਡਰਾਈਵਰ, ਬਿਨਾਂ ਗੂਗਲ ਲੋਕੇਸ਼ਨ ਦੇ ਤੂੰ ਆਪਣੀ ਕਨਸਟੀਟਿਊਂਸੀ ਘੁੰਮ ਕੇ ਦਿਖਾ ਦੇ ਕਿ ਉੱਥੇ ਨਿੱਜਰ ਚੌਂਕ ਚੱਲ ਜਾਵੇ, ਠੀਕ ਹੈ, ਸ਼ਿਵਾਲਿਕ ਸਿਟੀ ਚੱਲ ਜਾਵੇ, ਦਰਪਣ ਸਿਟੀ ਚੱਲ ਜਾਵੇ, ਜੇਟੀਪੀਐਲ ਚੱਲ ਜਾ ਕੇ ਦਿਖਾ ਦੇ ਤੂੰ, ਜਾਂ ਮਾਜਰੀ ਦੇ ਅੰਦਰ ਬਿੰਦਰਖਾ ਪਿੰਡ ਜਾ ਕੇ ਦਿਖਾ ਦੇਵੇ, ਜਾਂ ਫਿਰ ਸਿਸਵਾਂ ਜਾ ਕੇ ਦਿਖਾ ਦੇਵੇ। ਇੱਕ ਜਗ੍ਹਾ ਜਾ ਸਕਦੀ ਸਿਰਫ।
ਮਾਜਰੀ ਦੇ ਬਿੰਦਰਖ ਨਹੀਂ ਪੈਂਦਾ ਜੀ, ਉਹ ਰੋਪੜ 'ਚ ਪੈਂਦਾ।
ਸੁਣੋ, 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 ਬੀਬੀ ਨੇ ਜ਼ਰੂਰ ਕੀਤਾ ਜਦ ਮੰਤਰੀ ਬਣੀ ਸੀ, ਲਿਖ ਕੇ ਦੇ ਦੀ ਸਰਕਾਰ ਨੂੰ, ਮੇਰੀ ਸਰਕਾਰੀ ਕੋਠੀ ਦਾ ਸਵਿਮਿੰਗ ਪੂਲ ਬਣਾ ਦਿਓ। ਸਰਕਾਰੀ ਕੋਠੀ ਸਵਿਮਿੰਗ ਪੂਲ ਬਣਿਆ ਕੋਨਾ, ਇਹ ਲੋਕਾਂ ਵਾਸਤੇ ਜਿਹੜਾ ਹੈਗਾ ਨਾ ਮਾਤਮ ਦਾ ਸਵਿਮਿੰਗ ਪੂਲ ਇੱਥੇ ਜ਼ਰੂਰ ਨੇ ਬਣਾ।
ਪੰਜਾਬ ਸਰਕਾਰ ਨੂੰ ਘੇਰ ਰਹੇ ਹੋ, MLA ਨੂੰ ਘੇਰ ਰਹੇ ਹੋ ਹਲਕੇ ਦੇ ਨੂੰ, ਪਰ ਤੁਹਾਡੀ ਬੀਜੇਪੀ ਸਰਕਾਰ ਨੇ ਕੀ ਕੀਤਾ? ਮੋਦੀ ਜੀ ਨੇ ਹਾਲ ਤੱਕ ਇੱਕ ਬਿਆਨ ਨਹੀਂ ਦਿੱਤਾ, ਇੰਨੇ ਹੜ੍ਹ ਆ ਗਏ, ਕੀ ਇਹ ਇਹੀ ਪੰਜਾਬ ਵਾਸਤੇ ਸੋਚ ਹੈ ਮੋਦੀ ਜੀ ਦੀ?
ਇਹ ਜ਼ਿੰਮੇਵਾਰੀ ਤਾਂ ਸੂਬਾ ਸਰਕਾਰ ਦੀ ਹੈ ਨਾ ਜਦ ਦੇ ਨਾ।
ਮੈਂ ਤੁਹਾਨੂੰ ਉਹ ਪੁੱਛ ਰਿਹਾ ਕਿ ਮੋਦੀ ਜੀ ਨੇ ਹੁਣ ਤੱਕ ਬਿਆਨ ਕਿਉਂ ਨਹੀਂ ਦਿੱਤਾ ਪੰਜਾਬ ਵਾਸਤੇ?
ਮੋਦੀ ਜੇ ਜੇ ਨਹੀਂ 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 ਨਹੀਂ
ਸਵਾਲ ਤਾਂ ਇਹ ਪੈਦਾ। ਤੁਸੀਂ ਦੇਖੋ, ਆਪ ਤਾਂ ਕੱਪੜੇ ਲਬੇੜ ਰਹੇ ਹੋ, ਆਪ ਇੱਥੇ ਲੋਕਾਂ ਨਾਲ ਖੜੇ ਹੋ, ਪਰ ਇੱਕ ਗੱਲ ਮੋਦੀ ਜੀ ਤੱਕ ਨਹੀਂ ਸੁਨੇਹਾ ਪਹੁੰਚਾ ਸਕਦੇ, ਭਾਈ ਪੰਜਾਬ ਵਾਸਤੇ ਕੋਈ ਫੰਡ ਦੇ ਦਿਓ, ਪੈਕੇਜ ਦੇ ਦਿਓ?
ਸੁਣ ਲਓ ਮੇਰੀ ਗੱਲ ਧਿਆਨ ਨਾਲ, ਇਹ ਕੋਈ ਇਹ ਇਹ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕੇਂਦਰ ਸਰਕਾਰ ਪੈਸਾ ਭੇਜ ਦੇ ਦੂਜੀ ਜੇਬ 'ਚ, ਤੁਹਾਡੀ ਜੇਬ 'ਚ ਪਾ ਜਾਊ, ਤੁਸੀਂ ਮੇਰੀ ਜੇਬ 'ਚ ਪਾ ਦੋਗੇ। ਚੱਲਦੇ ਮੇਰੀ ਗੱਲ ਮੇਰੀ ਗੱਲ ਗੱਲ ਜਵਾਬ ਲੈ ਲਓ।
ਲੋਕ ਤਾਂ ਇਹ ਕਹਿ ਰਹੇ ਨੇ, ਕਹਿੰਦਾ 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 ਗੁਜਰਾਤ ਗੁਜਰਾਤ ਕੋ ਉੱਥੇ ਤੱਕ ਨਹੀਂ ਪਹੁੰਚ ਜਾਂਦੇ ਆ।
ਉਹ ਜਵਾਬ ਨਾ ਨਾ, ਇਹ ਸ਼ਬਦ ਪਲੀਜ਼ ਇਹੋ ਜਿਹੇ ਸ਼ਬਦ ਨਾ ਬੋਲੋ, ਨਾ ਤੁਹਾਨੂੰ ਮਰਿਆਦਾ ਦਿੰਦਾ ਨਾ ਮੈਨੂੰ ਮਰਿਆਦਾ ਦਿੰਦਾ। ਨੇ ਕੋਈ ਪੈਸਾ ਲੈਣਾ ਹੈ ਕੇਂਦਰ ਸਰਕਾਰ ਤੋਂ, ਉਹਦੇ ਲਈ ਇੱਕ ਰਿਪੋਰਟ ਬਣਾ ਕੇ ਭੇਜਣੀ ਪੈਂਦੀ ਹੈ।
ਪਰ ਦਸ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਕਹਿੰਦੇ ਉਹ ਤਾਂ ਲਿਖ ਕੇ ਭੇਜਿਆ ਹੋਇਆ, ਸੜਕਾਂ ਦਾ ਭੇਜਿਆ ਹੋਇਆ, ਉਹ ਕਿਉਂ ਨਹੀਂ ਹੁਣ ਤੱਕ ਬੀਜੇਪੀ ਨੂੰ ਯਾਦ ਆਇਆ?
ਨਹੀਂ, ਉਹ ਕੋਈ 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 ਕੋਈ
ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ, ਜਿਸ ਤੋਂ ਬਾਅਦ ਪੰਜਾਬ ਦੇ ਸੱਤ ਜ਼ਿਲ੍ਹਿਆਂ ਤੋਂ ਵੱਧ ਹੜ੍ਹ ਆਏ ਹੋਏ ਨੇ। ਬਾਰਾਂ ਸੌ ਤੋਂ ਪੰਦਰਾਂ ਸੌ ਪਿੰਡ ਹੁਣ ਤੱਕ ਉਹਨਾਂ ਹੜ੍ਹਾਂ ਦੇ ਵਿੱਚ ਰੁੜ ਚੁੱਕੇ ਨੇ, ਪਸ਼ੂ ਮਰ ਚੁੱਕੇ ਨੇ, ਲੋਕਾਂ ਦਾ ਹਾਲ ਤੋਂ ਬੇਹਾਲ ਹੋ ਚੁੱਕਾ ਹੈ। ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸਥਿਤੀ ਪੂਰੀ ਕਾਇਮ ਰੱਖੀ ਹੋਈ ਹੈ। ਸਮਾਜਿਕ ਸੰਸਥਾਵਾਂ ਸਾਰੀਆਂ ਪਹੁੰਚੀਆਂ ਹੋਈਆਂ ਨੇ, ਅਨੇਕਾਂ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ, ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਇਸ ਬਰਸਾਤ ਦੇ ਵਿੱਚ ਜਿੱਥੇ ਸੱਤ ਜ਼ਿਲ੍ਹਿਆਂ ਨੂੰ ਮਾਰ ਪਈ ਹੈ, ਦੂਜੇ ਪਾਸੇ ਚੰਡੀਗੜ੍ਹ, ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਵੀ ਕੋਈ ਘੱਟ ਮਾਰ ਨਹੀਂ ਪਈ। ਇਸ ਨੂੰ ਲੈ ਕੇ ਦੋ ਤਿੰਨ ਨਦੀਆਂ ਜੋ ਇਸ ਇਲਾਕੇ ਦੇ ਵਿੱਚ ਵਹਿੰਦੀਆਂ ਨੇ, ਜੈਂਤੀ ਕੀ ਰਾਓ ਜਾਂ ਫਿਰ ਪਟਿਆਲਾ ਦੀ ਰਾਓ, ਇਸ ਨਦੀਆਂ ਦੇ ਵਿੱਚ ਵੀ ਕਾਫੀ ਪਾਣੀ ਹਿਮਾਚਲ ਹਰਿਆਣੇ ਤੋਂ ਭਰ ਕੇ ਆਉਂਦਾ। ਤਸਵੀਰ ਦਿਖਾ ਦਿੰਦੇ ਹਾਂ, ਕੱਲ੍ਹ ਦੀ ਤਸਵੀਰ, ਜਿੱਥੇ ਕਿ ਇਹ ਨਦੀ ਦਾ ਬੰਨ੍ਹ ਰੁੜਨ ਲੱਗਿਆ ਸੀ, ਜਿਸ ਤੋਂ ਬਾਅਦ ਜਾ ਕੇ ਬੰਨ੍ਹ ਟੁੱਟਦਾ ਵੇਖ ਕੇ ਜਦੋਂ ਖਬਰਾਂ ਵਾਇਰਲ ਹੋਈਆਂ, ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਤੇ ਨਾਲ ਦੀ ਨਾਲ ਵੱਖ-ਵੱਖ ਪਾਰਟੀਆਂ ਦੇ ਲੀਡਰ ਤੇ ਨਾਲ ਇਲਾਕੇ ਦੇ ਲੋਕ ਪਹੁੰਚਣੇ ਸ਼ੁਰੂ ਹੋ ਗਏ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਹੁਣ ਤੁਸੀਂ ਦੇਖੋ ਕਿ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜੇਸੀਬੀ ਮਸ਼ੀਨਾਂ ਲਗਾਈਆਂ ਹੋਈਆਂ ਨੇ। ਪਰ ਜਿਹੜੇ ਰਾਹਤ ਕਾਰਜ ਚੱਲੇ ਨੇ, ਰਾਹਤ ਕਾਰਜ ਦੇ ਵਿੱਚ ਤੁਹਾਨੂੰ ਦੱਸਦੇ ਕਿ ਕਾਫੀ ਸੰਸਥਾਵਾਂ ਦੇ ਲੋਕ ਤੇ ਨਾਲ ਦੀ ਨਾਲ ਕਾਫੀ ਪਾਰਟੀਆਂ ਦੇ ਲੋਕ ਵੀ ਆਪਣੇ ਤੌਰ ਤੇ ਨਵਾਂ ਗਰਾਉਂ ਦੇ ਲੋਕਾਂ ਨੂੰ ਬਚਾਉਣ ਵਾਸਤੇ ਲੱਗੇ ਹੋਏ ਸੀ। ਸਾਡੇ ਨਾਲ ਮਨੀਸ਼ ਜੋਸ਼ੀ ਜੀ ਨੇ ਕੱਲ੍ਹ ਗਿਆਰਾਂ ਵਜੇ ਦੇ ਜਿਹੜੇ ਲਗਾਤਾਰ ਇਸ ਜਗ੍ਹਾ ਉੱਤੇ ਕਾਰ ਸੰਭਾਲ ਕੇ ਬੈਠੇ ਨੇ, ਜਿਨ੍ਹਾਂ ਨੂੰ ਲੈ ਕੇ ਲਗਾਤਾਰ ਖਬਰਾਂ, ਪੋਸਟਾਂ ਵਾਇਰਲ ਹੋਈਆਂ, ਕਿਉਂਕਿ ਜਦੋਂ ਕਿਸੇ ਜਾਨ ਬਚਾਉਣੀ ਹੋਵੇ ਫਿਰ ਉਹ ਕੋਈ ਪਾਰਟੀ ਜਾਂ ਕਿਸੇ ਸੰਸਥਾ ਨਾਲ ਨਹੀਂ, ਉਹ ਇੱਕ ਆਮ ਇਨਸਾਨ ਇਨਸਾਨੀਅਤ ਨਾਲ ਜੁੜਿਆ ਹੋਣਾ ਚਾਹੀਦਾ ਹੈ। ਜੋਸ਼ੀ ਜੀ, ਕੱਲ੍ਹ ਦੇ ਹਾਲਾਤ ਬਹੁਤ ਮਾੜੇ ਨੇ, ਗਿਆਰਾਂ ਵਜੇ ਤੁਸੀਂ ਪਹੁੰਚੇ ਹੋਏ ਹੋ, ਅਸੀਂ ਕੱਪੜੇ ਤੁਹਾਡੇ ਦੇਖੇ, ਮਿਹਨਤ ਬਹੁਤ ਕੀਤੀ ਹੈ, ਦੋ ਕੁ ਫੁੱਟ ਰਹਿ ਗਿਆ ਸੀ, ਨਹੀਂ ਪੂਰਾ ਨਵਾਂ ਗਰਾਉਂ ਤੇ ਅੱਧਾ ਚੰਡੀਗੜ੍ਹ ਪੂਰਾ ਰੁੜ ਜਾਣਾ ਸੀ ਪਟਿਆਲੇ ਗਿਰਾਉ ਨਦੀ ਦੇ ਵਿੱਚ। ਕੀ ਹਾਲਾਤ ਸੀ ਜਦੋਂ ਮੌਕੇ ਤੇ ਪਹੁੰਚੇ ਤੁਸੀਂ?
ਜਦ ਹਾਲਾਤ ਕੱਲ੍ਹ ਜਦ ਇੱਥੇ ਸਾਢੇ ਗਿਆਰਾਂ ਦੇ ਕਰੀਬ ਮੈਂ ਪਹੁੰਚਿਆ, ਇਹ ਤੁਸੀਂ ਜੇ ਦਿਖਾ ਦੇਗਾ ਵੀਰ ਕੈਮਰੇ ਨਾਲ ਦਿਖਾ ਦੇ, ਬੱਲੀ ਜਿੱਥੇ ਦੇਖ ਲਓ, ਇਹ ਬੱਲੀ ਦੇ ਪਰਲੇ ਪਾਸੇ ਇੰਨੀ ਸੜਕ ਬਚੀ ਹੋਈ ਸੀ, ਬਾਕੀ ਸਾਰੀ ਸੜਕ ਰੁੜ ਚੁੱਕੀ ਸੀ।
ਹਾਂਜੀ,
ਲਗਭਗ ਇਹ ਵੀਹ ਤੋਂ ਪੱਚੀ ਫੀਟ ਸੜਕ ਪਰਲੇ ਪਾਸੇ ਦੀ ਸਾਰੀ ਰੁੜ ਚੁੱਕੀ ਸੀਗੀ। ਔਰ ਹਾਲਾਤ ਇਹ ਸੀਗੇ ਕਿ ਨੌ ਵਜੇ ਜਦ ਇੱਕ ਫੁੱਟ ਟੁੱਟਿਆ ਸੀਗਾ, ਪ੍ਰਸ਼ਾਸਨ ਨੂੰ ਇਨਫੋਰਮ ਕਰਤਾ ਗਿਆ ਸੀ।
ਹਾਂਜੀ,
ਦੋ ਘੰਟੇ ਦੇ ਅੰਦਰ ਇਹ ਇੱਥੇ ਤੱਕ ਪਹੁੰਚ ਗਈ। ਪ੍ਰਸ਼ਾਸਨ ਤਦ ਤੱਕ ਐਕਟਿਵ ਨਹੀਂ ਹੋਇਆ, ਤਦ ਤੱਕ ਅਲਰਟ ਨਹੀਂ ਹੋਇਆ। ਔਰ ਪ੍ਰਸ਼ਾਸਨ ਅਲਰਟ ਨਹੀਂ ਹੋਇਆ, ਪਰ ਨਿਆਗਾਂਵ ਵਾਸੀ ਜਿਨ੍ਹਾਂ ਦੇ ਪਿਛਲੇ ਪਾਸੇ ਮਕਾਨ ਸੀਗੇ ਉਹ ਅਲਰਟ ਹੋ ਗਏ ਸੀਗੇ। ਉਹਨਾਂ ਨੇ ਬੋਰਿਆਂ ਦੇ ਅੰਦਰ ਰੇਤਾ ਭਰ ਕੇ ਇੱਥੇ ਸੁੱਟਣਾ ਸ਼ੁਰੂ ਕਰਤਾ ਸੀਗਾ। ਹਾਲਾਂਕਿ ਪ੍ਰਸ਼ਾਸਨ ਉਸ ਨੂੰ ਰੋਕ ਰਿਹਾ ਸੀ ਵੀ ਨਾ ਸੁੱਟੋ, ਪਰ ਲੋਕਾਂ ਦਾ ਇਹ ਕਹਿਣਾ ਸੀ ਤੁਸੀਂ ਕੁਝ ਸੁੱਟ ਨਹੀਂ ਰਹੇ ਔਰ ਸਾਨੂੰ ਸੁੱਟਣ ਦੇ ਨਹੀਂ ਰਹੇ। ਔਰ ਉਸ ਵਕਤ ਜਿਹੜਾ ਹੈਗਾ ਲਗਭਗ ਮੈਨੂੰ ਕਹਿਣਾ ਚਾਹੀਦਾ ਕਿ ਵੀ ਦੋ ਸੌ ਢਾਈ ਸੌ ਨਿਆਗਾਂਵ ਵਾਸੀ ਜਿਹੜੇ ਆ ਕੰਮ 'ਚ ਜੁਟ ਗਏ, ਲੇਡੀਜ਼, ਬੱਚੇ, ਭੈਣਾਂ ਸਾਡੀਆਂ, ਛੋਟੀ ਬੇਟੀਆਂ, ਅਸੀਂ ਵੀ ਨਾਲ ਲੱਗੇ, ਬੋਰੀਆਂ ਚੱਕ ਚੱਕ ਕੇ ਇੱਥੇ ਤੱਕ ਲਿਆਏ, ਇੱਥੋਂ ਥੱਲੇ ਸੁੱਟੀਆਂ ਭਰ ਭਰ ਕੇ। ਔਰ ਲਗਭਗ ਜਦ ਤੱਕ ਹਜ਼ਾਰ ਬਾਰਾਂ ਸੌ ਬੋਰੀ ਸੁੱਟ ਚੁੱਕੇ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਦੀਆਂ ਉਹ ਬੋਰੀਆਂ ਆਈਆਂ, ਥੈਲੀਆਂ ਆਈਆਂ ਜਿਹਨਾਂ ਦੇ ਚਿਕਣੀ ਮਿੱਟੀ ਭਰੀ ਹੋਈ ਸੀ। ਉਹ ਚਿਕਣੀ ਮਿੱਟੀ ਚੱਕ ਕੇ ਸੁੱਟਣ ਵਾਸਤੇ ਪ੍ਰਸ਼ਾਸਨ ਕੋਲ ਲੇਬਰ ਨਹੀਂ ਸੀਗੀ। ਬੱਬਲ ਸਾਡਾ ਪਾਰਸ਼ਦ ਹੈ, ਭੂਪੀ ਹੈਗਾ ਸਾਡੇ ਇੱਥੇ, ਇਹਨਾਂ ਨੇ ਸੈਕਟਰੀ ਹੈ, ਇਹਨਾਂ ਨੇ ਮੋਢਿਆਂ ਤੇ ਚੱਕ ਕੇ ਇਹਨਾਂ ਨੇ ਮੋਢਿਆਂ ਤੇ ਚੱਕ ਚੱਕ ਕੇ ਜਿਹੜੀ ਹੈਗੀ ਹੈ ਇੱਥੇ ਥੱਲੇ ਚਿਕਣੀ ਮਿੱਟੀ ਸੁੱਟਣੀ ਸ਼ੁਰੂ ਕੀਤੀ। ਉਹ ਥੈਲਿਆਂ 'ਚ ਹੁੰਦੀ, ਥੋੜੀ ਫਟ ਗਈ, ਥੋੜੀ ਚਲੇਗੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਦ ਦੇਖਿਆ ਵੀ ਥੱਲੋਂ ਕੰਮ ਜ਼ਿਆਦਾ ਸੰਭਲ ਨਹੀਂ ਰਿਹਾ, ਤੇ ਸਾਡੇ ਜਿਹੜੇ ਸਾਥੀ ਸੀਗੇ ਨਿਆਗਾਂਵ ਦੇ ਜਿੰਨੇ ਵਸਨੀਕ ਹੈ, ਜਿਹੜੇ ਖਾਸ ਕਰਕੇ ਜਿਹਨੇ ਪਿੱਛੇ ਮਕਾਨ ਨੇ, ਜਿਹੜੇ ਹੜ੍ਹ ਦੀ ਮਾਰ ਹੇਠ ਆ ਸਕਦੇ ਸੀਗੇ, ਉਹ ਸਭ ਲੋਕ ਥੱਲੇ ਉਤਰਨਾ ਸ਼ੁਰੂ ਹੋ ਗਏ। ਮੈਂ ਵੀ ਥੱਲੇ ਉਤਰ ਗਿਆ। ਫਿਰ ਥੱਲੇ ਜਾ ਕੇ ਪਹਿਲੇ ਬੋਰੀਆਂ ਲਾਈਆਂ, ਬੋਰੀਆਂ ਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਸਟੇਬਲਾਈਜ਼ ਕੀਤਾ। ਫਿਰ ਤਦ ਤੱਕ ਪ੍ਰਸ਼ਾਸਨ ਨੇ ਲੋਹੇ ਦਾ ਜਾਲਾ ਭੇਜਤਾ, ਜਾਲ ਜਿਹੜਾ ਹੁੰਦਾ, ਇੱਕ ਜਾਲ ਵਿਛਾਇਆ। ਫਿਰ ਜਾਲ ਦੇ ਉੱਪਰ ਉਹ ਦੇਖੋ ਨਦੀ ਚੱਕ ਚੱਕ ਵੱਡੇ ਵੱਡੇ ਪੱਥਰ ਉਹ ਜਾਲ ਦੇ ਉੱਪਰ ਪਾਣੇ ਸ਼ੁਰੂ ਕੀਤੇ। ਫਿਰ ਉੱਪਰ ਦੂਜਾ ਜਾਲ ਪਾਇਆ, ਫਿਰ ਉਹਨੂੰ ਲੌਕ ਕੀਤਾ ਜਾਲ ਨੂੰ, ਫਿਰ ਜਾ ਕੇ ਉਹਦੇ ਉੱਪਰ ਫਿਰ ਹੋਰ ਪੱਥਰ ਪਾਣੇ ਸ਼ੁਰੂ ਕੀਤੇ। ਲਗਭਗ ਸਾਢੇ ਤਿੰਨ ਪੌਣੇ ਚਾਰ ਤੱਕ ਜੇ ਕੰਮ ਚੱਲਦਾ ਰਿਹਾ। ਹਾਲਾਂਕਿ ਸਾਢੇ ਤਿੰਨ ਪੌਣੇ ਚਾਰ ਤੱਕ ਮੀਂਹ ਵੀ ਪੈ ਰਿਹਾ ਸੀਗਾ, ਪਾਣੀ ਦੀ ਸਪੀਡ ਵੀ ਤੇਜ਼ ਸੀਗੀ, ਪਰ ਉਹਦੇ ਬਾਵਜੂਦ ਕੰਮ ਹੁੰਦਾ ਰਿਹਾ। ਪਰ ਸਾਢੇ ਤਿੰਨ ਪੌਣੇ ਚਾਰ ਚਾਰ ਦੇ ਆਸ-ਪਾਸ ਪਹਿਲੀ ਪੋਕਲੇਨ ਆਈ ਔਰ ਪੋਕਲੇਨ ਆਉਣ ਤੋਂ ਬਾਅਦ ਥੋੜ੍ਹਾ ਸਾਹ ਆਇਆ। ਫਿਰ ਪੋਕਲੇਨ ਤੋਂ ਅਸੀਂ ਪਹਿਲੇ ਉਹ ਪਰਲੇ ਪਾਸੇ ਮਿੱਟੀ ਕਟਾਈ ਤਾਂ ਕਿ ਪਾਣੀ ਜਿਹੜਾ ਹੈਗਾ ਉਹ ਘੁੰਮ ਕੇ ਇੱਧਰ ਨਾ ਵੱਜੇ, ਸਿੱਧਾ ਚਲੇ ਜਾਵੇ। ਉਸ ਤੋਂ ਬਾਅਦ ਪੋਕਲੇਨ ਨੇ ਚੱਕ ਚੱਕ ਕੇ ਜਿਹੜੇ ਵੱਡੇ ਵੱਡੇ ਪੱਥਰ ਉਹ ਜਾਲੇ ਦੇ ਉੱਪਰ ਪਾਣੇ ਸ਼ੁਰੂ ਕੀਤੇ।
ਤਦ ਕੰਮ 'ਚ ਤੇਜ਼ੀ ਆਈ। ਲੇਕਿਨ ਇਹਨਾਂ ਇਹਨਾਂ ਸ- ਇਹਨਾਂ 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 ਸਭ ਇਹਨਾਂ ਸਭ ਦੇ ਕਰ- ਇਹਨਾਂ ਸਭ ਦੇ ਬਾਵਜੂਦ ਵੀ, ਇਹਨਾਂ ਸਭ ਅ, ਕੋਸ਼ਿਸ਼ਾਂ ਦੇ ਬਾਵਜੂਦ ਵੀ ਇੱਥੇ ਦਿਖ ਰਿਹਾ ਸੀ ਸਾਨੂੰ ਵੀ ਜੇ ਕੰਮ ਪੂਰਾ ਨਾ ਕੀਤਾ ਤੇ ਰਾਤੀ ਜੇ ਮੀਂਹ ਆ ਗਿਆ ਤੇ ਇੱਥੇ ਨਹੀਂ ਤਾਂ ਪਰਲੇ ਪਾਸੇ ਮਾਰ ਵੱਜੇਗੀ, ਪਰ ਪਾਣੀ ਜਿਹੜਾ ਇੱਥੇ ਤੰਗ ਕਰੇਗਾ। ਲਗਭਗ ਰਾਤੀ ਗਿਆਰਾਂ ਵਜੇ ਤੱਕ ਕਹਿ ਲਓ, ਸਾਢੇ ਦਸ ਪੌਣੇ ਗਿਆਰਾਂ ਵਜੇ ਤੱਕ ਥੱਲੇ ਰਹੇ, ਥੱਲੇ ਡਟ ਕੇ ਕੰਮ ਕੀਤਾ। ਸਾਨੂੰ ਜਦ ਲੱਗਿਆ ਵੀ ਹਾਂ ਹੁਣ ਦਸ ਫੁੱਟ ਉਚਾਈ ਤੱਕ ਪੱਥਰ ਆ ਚੁੱਕਿਆ ਹੈ, ਜੇ ਪਾਣੀ ਚੜ੍ਹੇਗਾ ਵੀ ਤੇ ਪੰਜ ਫੁੱਟ ਤੋਂ ਉੱਪਰ ਨਹੀਂ ਚੜ੍ਹੇਗਾ ਤੇ ਉਨੀ ਮਾਰ ਨਹੀਂ ਵੱਜੇਗੀ ਜਿੰਨਾ ਡਰ ਹੈ। ਹਾਂ, ਸਾਡੀ ਇੱਕ ਸੀਮਾ ਸੀ, ਲੋਕ ਥੱਕ ਗਏ ਸੀਗੇ, ਲੋਕ ਕੰਮ ਕਰ ਕਰ ਥੱਕ ਗਏ ਸੀਗੇ, ਅ, ਅੱਖਾਂ 'ਚ ਉਹਨਾਂ ਦੇ ਅ, ਦਿਖ ਰਹੇ ਸੀਗੇ ਸਰੀਰ, ਕਿਉਂਕਿ ਵੱਡੇ ਵੱਡੇ ਪੱਥਰ ਚੱਕੇ ਸੀਗੇ, ਥਕਾਵਟ ਦਿਖ ਰਹੀ ਸੀ। ਅ, ਫਿਰ ਅਸੀਂ ਉਹਨੂੰ ਕੰਮ ਨੂੰ ਉਸ ਤੋਂ ਰੋਕਿਆ। ਸਭ ਨੇ ਇੱਥੇ ਅ, ਕਮਾਊ ਮੰਦਿਰ ਹੈ, ਉੱਥੋਂ ਭੰਡਾਰਾ ਆਇਆ ਸੀਗਾ, ਸਭ ਨੇ ਭੰਡਾਰਾ ਭੰਡਾਰਾ ਲਿਆ। ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਕੰਮ ਕਰਕੇ ਅਸੀਂ ਇਹਨੂੰ ਕਾਲ ਆਫ ਕਰ ਲਿਆ ਔਰ ਇਹਨੂੰ ਬੰਦ ਕਰਤਾ। ਬੰਦ ਬੰਦ ਕਰਨ ਤੋਂ ਬਾਅਦ ਜਿਹੜਾ ਹੈਗਾ ਬੰਦ ਕ- ਬੰਦ ਕਰਨ ਤੋਂ ਬਾਅਦ ਅਸੀਂ ਜਿਹੜਾ ਫਿਰ ਅ, ਆਪਣੀ ਲਗਭਗ ਪੌਣੇ ਕੁ ਬਾਰਾਂ ਦੇ ਕਰੀਬ ਇੱਥੋਂ ਸਾਰਾ ਕੰਮ ਬੰਦ ਕੀਤਾ। ਜਦ ਸਾਜਰੇ ਅਸੀਂ ਸਵੇਰੇ ਆਏ ਤੇ ਕੰਮ ਫਿਰ ਸਲੋ ਸਪੀਡ ਨਾਲ ਚੱਲਿਆ ਸੀ। ਇੱਕ ਦੀ ਬਜਾਏ ਦੋ ਪੋਕਲੇਨ ਹੋ ਗਈਆਂ ਸੀਗੀਆਂ, ਪੋਕਲੇਨ ਕੰਮ ਕਰ ਰਹੀਆਂ ਸੀਗੀਆਂ। ਪਰ ਜਿਵੇਂ ਪ੍ਰਸ਼ਾਸਨ ਨੂੰ ਇੱਥੇ ਵੱਡਾ ਜਾਲ ਸੁੱਟ ਕੇ ਉਹਦੇ ਵਿੱਚ ਪੱਥਰ ਪਾ ਕੇ ਉਹ ਜਿਹੜਾ ਨਾ ਜਿਹਨੂੰ ਕਹਿੰਦੇ ਬੰਦ ਬਣਾਉਣਾ ਚਾਹੀਦਾ ਹੈ, ਜੇ ਨਾ ਜਿਹਨੂੰ ਜਾਲਾ ਜੰਗਲਾ ਵੱਡਾ ਜਾਲਾ ਜਿਹੜਾ ਹੁੰਦਾ ਪ- ਵੱਡੇ ਵੱਡੇ ਮੋਟੇ ਪੱਥਰਾਂ ਦਾ, ਅ, ਡੰਗ- ਅ, ਡੰਗੇ ਜਿਹਨੂੰ ਕਹਿੰਦੇ ਆ, ਥੱਲੇ ਦਸ ਫੀਟ ਦੇ, ਉੱਪਰ ਫਿਰ ਸੱਤ ਫੀਟ ਦੇ, ਉਸ ਤੋਂ ਉੱਪਰ ਪੰਜ ਫੀਟ ਦੇ, ਤਾਂ ਕਿ ਪਾਣੀ ਦੀ ਮਾਰ ਨੂੰ ਕ- ਰੋਕ ਪਾਏ। ਉਹ ਡੰਗੇ ਲਗਾਉਣ ਦਾ ਕੰਮ ਸ਼ੁਰੂ ਨਹੀਂ ਕੀਤਾ ਸੀਗਾ। ਅ, ਅਸੀਂ ਇੱਥੋਂ ਫਿਰ ਦੁਬਾਰਾ ਅਫਸਰਾਂ ਨਾਲ ਗੱਲਬਾਤ ਕੀਤੀ, ਕਹਿੰਦੇ ਕੋਸ਼ਿਸ਼ ਕਰ ਰਹੇ ਹਾਂ। ਫਿਰ ਹੁਣ ਜਦ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਅਸੀਂ ਤੇ ਰਾਹ ਬਣਾ ਕੇ ਹੁਣ ਥੱਲੇ ਟਿੱਪਰਾਂ ਨੂੰ ਲੈ ਕੇ ਆਵਾਂਗੇ, ਕਰਾਂਗੇ। ਪਰ ਮੈਨੂੰ ਲੱਗ ਨਹੀਂ ਯਾਰ ਇੱਥੇ ਹਾਲੇ ਵੀ ਟਿੱਪਰ ਲਿਆਉਣ ਦੀ ਕੋਈ ਨੀਅਤ ਹੈਗੀ ਹੈ, ਇੱਛਾ ਸ਼ਕਤੀ ਹੈਗੀ ਹੈ। ਜਦ ਤੱਕ ਇੱਥੇ ਡੰਗੇ ਨਹੀਂ ਲੱਗਣਗੇ, ਜਦ ਤੱਕ ਡੰਗਿਆਂ ਦੇ ਅੰਦਰ ਦਸ ਫੀਟ ਦੇ, ਫਿਰ ਸੱਤ ਫੀਟ ਦੇ, ਫਿਰ ਪੰਜ ਫੀਟ ਦੇ, ਤਦ ਤੱਕ ਇਹਦਾ ਬਚਾਅ ਹੋਣਾ ਮੁਸ਼ਕਲ ਹੈ। ਉਹ ਠੀਕ ਹੈ ਅ, ਵੀ ਜੇ ਮੀਂਹ ਨਾ ਪਿਆ ਤੇ ਇੱਥੇ ਕੰਮ ਰੁਕ ਜਾਏਗਾ, ਪਰ ਮੈਨੂੰ ਲੱਗਦਾ ਹੈ ਕਿ ਅਗਰ ਮੀਂਹ ਪੈ ਗਿਆ ਤਾਂ ਫਿਰ ਵੀ ਕਿਤੇ ਨਾ ਕਿਤੇ ਖਤਰਾ ਹੈ। ਜੇ ਇਹ ਹਿੱਲ ਗਿਆ, ਕੱਲਾ ਨਿਆ ਗਾਉਂ ਨਹੀਂ ਆਏਗਾ, ਪੀਜੀਆਈ ਵੀ ਆਏਗਾ, ਜਿੱਥੇ ਲੋਕ ਹ- ਅ, ਮਤਲਬ ਰੋਜ਼ ਵੀਹ ਵੀਹ ਪੱਚੀ ਪੱਚੀ ਹਜ਼ਾਰ ਲੋਕ ਜਿਹੜੇ ਇਲਾਜ ਕਰਾਉਣ ਆਉਂਦੇ, ਉਹ ਵੀ ਹੜ੍ਹ ਦੀ ਮਾਰ ਹੇਠ ਆ ਜਾਣਗੇ। ਪੰਦਰਾਂ ਸੈਕਟਰ ਵੀ ਆਏਗਾ ਹੜ੍ਹ ਦੀ ਮਾਰ ਹੇਠ। ਸੋ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਹੋਰ ਸੁਚੇਤ ਹੋ ਕੇ ਕਰਨਾ ਚਾਹੀਦਾ ਹੈ। ਤੁਸੀਂ ਧਿਆਨ ਨਾਲ ਦੇਖੋਗੇ, ਇੱਥੇ ਹਾਲੇ ਵੀ ਤੁਹਾਨੂੰ ਨਾ ਲੇਬਰ ਨਹੀਂ ਦਿਖੇਗੀ, ਸਰਕਾਰੀ ਲੇਬਰ, ਠੀਕ ਹੈ। ਉਹ- ਇੱਥੇ ਸੌ ਬੰਦਾ ਲੇਬਰ ਦਾ, ਦੋ ਸੌ ਬੰਦਾ ਲੇਬਰ ਦਾ ਅਰੇਂਜ ਕਰਨਾ ਕੋਈ ਮੁਸ਼ਕਲ ਨਹੀਂ ਹੈ, ਜਾਲ ਅਰੇਂਜ ਕਰਨੇ ਮੁਸ਼ਕਲ ਨਹੀਂ ਹੈ। ਜੇ ਨਿਆ ਗਾਉਂ ਵਾਸੀ ਆਪਣੇ ਦਮ ਤੇ ਜਾਲੇ ਰੱਖ ਕੇ ਉਹਦੇ ਅੰਦਰ ਬੋਲਡਰ ਪਾ ਕੇ ਉੱਪਰ ਜਾਲੇ ਲੌਕ ਕਰ ਸਕਦੇ ਨੇ, ਇਹ ਕੱਲ੍ਹ ਦਾ ਕੀਤਾ ਹੋਇਆ, ਤੇ ਹੁਣ ਤੱਕ ਇੱਥੇ ਤਾਂ ਪੂਰੇ ਪੂਰੇ ਜੰਗਲੇ ਲੱਗ ਜਾਣੇ ਚਾਹੀਦੇ ਸੀਗੇ। ਲੇਕਿਨ ਸ਼ਾਇਦ ਪ੍ਰਸ਼ਾਸਨ ਦੀ ਨੀਅਤ ਨਹੀਂ ਹੈ, ਪ੍ਰਸ਼ਾਸਨ ਦੀ ਇੱਛਾ ਸ਼ਕਤੀ ਨਹੀਂ ਹੈ, ਜਾਂ ਮੈਂ ਇਹ ਵੀ ਕਹੂੰਗਾ ਜਿਹੜੀ ਆਮ ਆਦਮੀ ਪਾਰਟੀ ਹੈ ਅ, ਉਹਦੀ ਜਿਹੜੀ ਅ, ਲੋਕ ਸੇਵਾ ਕਰਨ ਦੀ ਜਿਹੜੀ ਇੱਛਾ ਸ਼ਕਤੀ ਉਹ ਨਾ ਦੇ ਬਰਾਬਰ ਹੈ। ਕਿਉਂਕਿ ਜਿਹੜੀ ਸਾਡੀ ਅ, ਹਲਕਾ ਵਿਧਾਇਕ ਹੈ, ਵੈਸੇ ਉਹਦਾ ਨਾਂ ਕੀ ਲੈਣਾ, ਆਪਾਂ ਨੂੰ ਕੀ ਇੰਪੋਰਟੈਂਸ ਦੇਣੀ ਅਨਮੋਲ ਗਗਨ।
ਆਏ ਨੇ ਮੌਕੇ ਦੇਖਣ, ਉਹ ਕਹਿੰਦੇ ਜਦੋਂ ਮੈਨੂੰ ਖਬਰ ਮਿਲੀ ਅਨਮੋਲ ਗਗਨ ਮਾਨ ਪੋਸਟ ਪਾ ਰਹੇ ਨੇ, ਕਹਿੰਦੇ ਜਦੋਂ ਨਾਲ ਦੀ ਨਾਲ ਪਹੁੰਚ ਗਈ, ਮੈਨੂੰ ਲੋਕਾਂ ਦਾ ਦਰਦ ਹੈ।
ਅਨਮੋਲ ਅਨਮੋਲ ਗਗਨ ਮਾਨ ਜਿਹੜੀ ਹੈ ਨਾ ਜੀ, ਉਹ ਬਿਲਕੁਲ ਠੀਕ ਕਹਿ ਰਹੀ ਹੈ। ਜਿਵੇਂ ਇੱਕ ਪਿਕਚਰ 'ਚ ਕਹਿੰਦੇ, ਇਸ ਪਿਕਚਰ ਮੇ ਅਮਿਤਾਭ ਬੱਚਨ ਹੈ, ਅਮਿਤਾਭ ਬੱਚਨ ਦਾ ਦੋ ਮਿੰਟ ਦਾ ਸੀਨ ਹੁੰਦਾ ਵੀ ਤੁਸੀਂ ਮੁੰਡਾ ਕੁੜੀ ਦੇਖਣਗੇ, ਬਾਪੂ ਕੁੜੀ ਦਾ ਬਣ ਕੇ ਬੈਠਾ ਹੋਇਆ ਸੀਗਾ, ਉਹ ਸੀਨ ਹੁੰਦਾ। ਉਸ ਤਰ੍ਹਾਂ ਹੀ ਅਨਮੋਲ ਗਗਨ ਮਾਨ ਆਈ, ਦਸ ਪੰਦਰਾਂ ਮਿੰਟ ਅੱਧਾ ਘੰਟਾ ਇੱਥੇ ਰੁਕੀ ਔਰ ਵਾਪਸ ਚਲੇ ਗਈ। ਜੇ ਅਨਮੋਲ ਗਗਨ ਮਾਨ ਜੇ ਸੱਚੀ ਹੀ ਲੋਕਾਂ ਨਾਲ ਪਿਆਰ ਕਰਦੀ ਸੀ, ਇੱਥੇ ਚਲੋ ਅਸੀਂ ਫੀਮੇਲ, ਅਸੀਂ ਨਹੀਂ ਸੋਚਦੇ ਥੱਲੇ ਉਤਰੇਗੀ ਜਿਵੇਂ ਅਸੀਂ ਥੱਲੇ ਉਤਰ ਗਏ ਸੀ, ਪਰ ਇੱਥੇ ਕੁਰਸੀ ਡਾਹ ਕੇ ਬੈਠਦੀ, ਸੱਤ ਅੱਠ ਦਸ ਘੰਟੇ ਬੈਠਦੀ, ਕੰਮ ਸੁਰਾਜ ਕਰਦੀ। ਅੱਜ ਵੀ ਆਂਦੀ, ਕੱਲ ਵੀ ਉਹ ਪੰਦਰਾਂ ਮਿੰਟ ਘੰਟੇ 'ਚ ਅੱਧਾ ਪੌਣੇ ਘੰਟੇ ਚਲੇ ਗਈ ਔਰ ਅੱਜ ਵੀ ਜਿਹੜਾ ਇੱਥੇ ਦੁਬਾਰਾ ਉਹਨੇ ਆਪਣੀ ਸ਼ਕਲ ਨਹੀਂ ਦਿਖਾਈ। ਉਹਨੇ ਇੱਕ ਗੱਲ ਪ੍ਰੋਮਿਸ ਕੀਤੀ ਸੀ, ਮੈਂ ਨਿਆ ਗਾਉਂ ਨੂੰ ਜਿਹੜਾ ਨਾ ਉਹ ਸੈਰ ਸਪਾਟੇ ਵਾਲੀ ਥਾਂ ਬਣਾ ਦੂੰਗੀ, ਠੀਕ ਹੈ ਜੀ। ਉਹ ਕੱਲ ਬਣਿਆ ਹੋਇਆ ਸੀਗਾ, ਇੱਥੋਂ ਲੈ ਕੇ ਉਹ ਦੂਰ ਪੇੜ ਦਿਖਦਾ ਖੱਬੇ ਤੱਕ। ਕੱਲ ਛਤਰੀਆਂ ਛਤਰੀਆਂ ਸੀ, ਲੋਕ ਖੜੇ ਸੀ, ਮੋਬਾਈਲ ਲੈ ਕੇ ਖੜੇ ਸੀ, ਐਵੇਂ ਲੱਗਦਾ ਵੀ ਸੈਰਗਾਹ ਬਣੀ ਹੋਈ ਹੈ, ਪਰਯਟਨ ਦੀ ਜਗ੍ਹਾ, ਟੂਰਿਜ਼ਮ ਦੀ ਜਗ੍ਹਾ ਬਣੀ ਹੋਈ ਹੈ, ਕਿਉਂਕਿ ਥੱਲੇ ਰਾਹਤ ਦਾ ਕੰਮ ਚੱਲਦਾ ਪਿਆ ਸੀਗਾ ਔਰ ਲੋਕ ਉਹਨੂੰ ਦੇਖ ਰਹੇ ਸੀਗੇ।
ਪਰ ਲਗਾਤਾਰ ਲੋਕ ਵੀ ਕਹਿ ਰਹੇ ਨੇ ਕਿ ਲੀਡਰਾਂ ਦਾ ਕੰਮ ਥੋੜ੍ਹੀ ਹੁੰਦਾ ਕਿ ਆਪਣੇ ਕੱਪੜੇ ਲਬੇੜ ਕੇ ਇੱਥੇ ਦਿਖਾਣ, ਵੀਡੀਓ ਬਣਾਉਣ, ਇੱਥੇ ਰੀਲਾਂ ਬਣਾ ਕੇ ਆਪਣੀ ਪਾਰਟੀ ਨੂੰ ਮਸ਼ਹੂਰ ਕਰੀ ਜਾਂਦੇ ਆ। ਲੀਡਰਾਂ ਦਾ ਕੰਮ ਹੁੰਦਾ ਫੰਡ ਜਾਰੀ ਕਰਵਾਉਣਾ, ਇੰਤਜ਼ਾਮ ਕਰਨੇ, ਮਸ਼ੀਨਾਂ ਜਾਰੀ ਕਰਨੀਆਂ। ਉਹ ਕਹਿੰਦੇ ਅਸੀਂ ਕਰਤੇ, ਅਸੀਂ ਪੰਜਾਬ ਦੇ ਲੀਡਰ ਆ, ਪੰਜਾਬ ਦੇ ਚੁਣੇ ਹੋਏ ਨੁਮਾਇੰਦੇ ਆ, ਮਸ਼ੀਨਾਂ ਵੀ ਆ ਗਈਆਂ, ਲੇਬਰ ਵੀ ਆ ਗਈ, ਸਭ ਕੁਝ ਹੋ ਗਿਆ।
ਤੇ ਜੀ ਉਹਨਾਂ ਦੀ ਗੱਲ ਠੀਕ ਹੈ, ਬਿਲਕੁਲ ਠੀਕ ਹੈ। ਜਦ ਅਸੀਂ ਆਪੋਜੀਸ਼ਨ 'ਚ ਹੁੰਦੇ ਨਾ, ਅਸੀਂ ਲੋਕਾਂ ਨਾਲ ਖੜਦੇ ਹਾਂ। ਜਦ ਆਪੋਜੀਸ਼ਨ 'ਚ ਹੁੰਦੇ ਆ, ਅਸੀਂ ਜਿਹੜੇ ਲੋਕ ਸਰਕਾਰ ਤੋਂ ਹਟ ਕੇ ਕੋਸ਼ਿਸ਼ ਕਰ ਰਹੇ ਨੇ, ਨਾਲ ਖੜ ਕੇ ਉਹਨਾਂ ਦੀ ਉਹਨਾਂ ਦੀ ਨਾ ਕੀ ਕਹਿੰਦੇ ਹੌਸਲਾ ਵਧਾਉਂਦੇ ਆ, ਠੀਕ ਹੈ। ਸੱਤਾ ਦਾ ਕੰਮ ਹੁੰਦਾ ਚੀਜ਼ਾਂ ਨੂੰ ਠੀਕ ਕਰਨਾ, ਸੱਤਾ ਦਾ ਕੰਮ ਹੁੰਦਾ ਚੀਜ਼ਾਂ ਨੂੰ ਸਟ੍ਰੀਮਲਾਈਨ ਕਰਨਾ। ਤੇ ਮੈਨੂੰ ਉਹ ਜਵਾਬ ਦੇ ਦੇਣ ਕਿ ਅੱਜ ਤੋਂ ਲਗਭਗ ਇੱਕ ਸਵਾ ਮਹੀਨੇ ਪਹਿਲੇ ਡਰੇਨੇਜ ਡਿਪਾਰਟਮੈਂਟ ਨੂੰ, ਇਰੀਗੇਸ਼ਨ ਡਿਪਾਰਟਮੈਂਟ ਨੂੰ ਜਦ ਨਿਆ ਗਾਉਂ ਦੇ ਲੋਕਾਂ ਨੇ ਲਿਖ ਕੇ ਦਿੱਤਾ ਸੀ ਵੀ ਪੀਜੀਆਈ ਤੋਂ ਲੈ ਕੇ ਉਹ ਨਿਆ ਗਾਉਂ ਦਾ ਆਖਿਰ ਤੱਕ ਇੱਥੇ ਬੰਦ ਲਗਾ ਦਿਓ ਕਿਉਂਕਿ ਪਾਣੀ ਦੀ ਮਾਰ ਹੇਠ ਆ ਸਕਦਾ, ਕਿਉਂ ਨਹੀਂ ਲਗਾਇਆ? ਜਦ ਇਹਨਾਂ ਦੇ ਵਿਜੇ ਗੋਇਲ ਮੰਤਰੀ ਨੇ ਅਸੈਂਬਲੀ 'ਚ ਬਿਆਨ ਦਿੱਤਾ ਵੀ ਹੜ੍ਹਾਂ ਦੇ ਵਾਸਤੇ ਤਿਆਰ ਖੜੇ ਆ, ਪੂਰਾ ਅਰੇਂਜਮੈਂਟ ਕਰ ਲਿਆ, ਇਹ ਅਰੇਂਜਮੈਂਟ ਕੀਤਾ। ਅਨਮੋਲ ਗਗਨ ਮਾਨ ਨੂੰ ਇਹ ਨਹੀਂ ਪਤਾ ਸੀਗਾ ਕਿ ਪਿਛਲੀ ਵਾਰੀ ਪਟਿਆਲੇ ਦੀ ਰੌ ਤੁਸੀਂ ਖਬਰ ਚਲਾਈ ਸੀਗੀ ਕਿ ਉਹ ਜਿਹੜਾ ਪੰਚ ਤੇ ਉਹਦੀ ਪਤਨੀ ਜਿਹੜੇ ਰੁੜ ਕੇ ਮਰ ਗਏ, ਬੱਚੀ ਉਹਦੀ ਬੈਗ ਸੀਗਾ ਫਸ ਕੇ ਬਚ ਗਈ, ਠੀਕ ਹੈ ਨਾ, ਇੱਕ ਕਾਰ ਰੁੜ ਗਈ ਸੀਗੀ, ਕਿਆ ਉਹਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ?
ਗਿਆਰਾਂ ਹਜ਼ਾਰ ਕਰੋੜ ਦੇ ਕਹਿੰਦਾ ਅਸੀਂ ਪੁਲ ਪਾਸ ਕਰਾਤੇ।
ਮੈਂ ਕਿਹਾ ਮੈਂ ਕਿਹਾ ਜੀ ਗਿਆਰਾਂ ਹਜ਼ਾਰ ਕਰੋੜ ਦੇ ਪੁਲ ਪਾਸ ਕਰਾਤੇ ਹੋਣੇ, ਜ਼ਮੀਨ ਤੇ ਚੱਲ ਜਾਓ ਤੁਸੀਂ, ਇੱਥੇ ਨਿਆ ਗਾਉਂ ਤੋਂ ਅੱਗੇ ਜਾਓ ਕਾਨੇ ਦਾ ਬਾੜਾ, ਉੱਥੇ ਆਓ, ਉਹ ਜਿਹੜਾ ਪਟਿਆਲੇ ਕੀ ਰੋਹ ਕ੍ਰਾਸ ਕਰਨੀ ਔਖੀ ਹੈ। ਕਾਨੇ ਦੇ ਬਾੜੇ ਤੋਂ ਆ ਜਾਓ ਟਾਂਡੇ ਵਾਸਤੇ, ਉੱਥੇ ਜਿਹੜਾ ਪੁਲ ਹੈ ਉਹ ਦੋ ਸਵਾ ਦੋ ਸਾਲ ਤੋਂ ਬਣ ਰਿਹਾ, ਉਹ ਵਿੱਚ ਹੀ ਲਟਕਿਆ ਹੋਇਆ, ਲੋਕਾਂ ਦਾ ਜ਼ਿੰਦਗੀ ਦੁਰਭਰ ਹੋ ਗਈ ਹੈ, ਲੋਕ ਨਿਕਲ ਨਹੀਂ ਪਾ ਰਹੇ। ਦੇਖੋ ਇਹ ਜਿਹੜੀ ਹੈ ਨਾ ਬੀਬੀ ਐਵੇਂ ਕਰਦੀ ਸੀ ਐਮਐਸਪੀ ਦਊਂਗੀ, ਐਮਐਸਪੀ ਦਿੱਤੀ ਕੋਈ ਨਾ, ਕੰਮ ਕੋਈ ਲੋਕਾਂ ਦਾ ਕੀਤਾ ਕੋਈ ਨਾ, ਔਰ ਇੱਥੇ ਬੇਹਾਲ ਹੈ। ਇੱਕ ਮੇਰਾ ਚੈਲੰਜ ਹੈ ਅਨਮੋਲ ਗਗਨ ਮਾਨ ਨੂੰ, ਓਪਨ ਚੈਲੰਜ ਹੈ, ਪਹਿਲੇ ਵੀ ਕਿਹੜਾ ਦੁਬਾਰਾ ਕਰਦਾ ਕਿ ਬੀਬਾ ਤੂੰ ਜਿਹੜਾ ਨਾ ਜੀ ਬਿਨਾਂ ਗਨਮੈਨ, ਬਿਨਾਂ ਡਰਾਈਵਰ, ਬਿਨਾਂ ਗੂਗਲ ਲੋਕੇਸ਼ਨ ਦੇ ਤੂੰ ਆਪਣੀ ਕਨਸਟੀਟਿਊਂਸੀ ਘੁੰਮ ਕੇ ਦਿਖਾ ਦੇ। ਖਰੜ ਸ਼ਹਿਰ 'ਚ ਜਾ ਕਿ ਉੱਥੇ ਨਿੱਜਰ ਚੌਂਕ ਚੱਲ ਜਾਵੇ, ਠੀਕ ਹੈ, ਸ਼ਿਵਾਲਿਕ ਸਿਟੀ ਚੱਲ ਜਾਵੇ, ਦਰਪਣ ਸਿਟੀ ਚੱਲ ਜਾਵੇ, ਜੇਟੀਪੀਐਲ ਚੱਲ ਜਾ ਕੇ ਦਿਖਾ ਦੇ। ਤੂੰ ਕੁਰਾਲੀ ਦੇ ਜਿਹੜਾ ਨਗਰ ਖੇੜਾ ਚੌਂਕ ਜਾ ਕੇ ਦਿਖਾ ਦੇਵੇ, ਜਾਂ ਮਾਜਰੀ ਦੇ ਅੰਦਰ ਬਿੰਦਰਖਾ ਪਿੰਡ ਜਾ ਕੇ ਦਿਖਾ ਦੇਵੇ, ਜਾਂ ਫਿਰ ਸਿਸਵਾਂ ਜਾ ਕੇ ਦਿਖਾ ਦੇਵੇ, ਇੱਕ ਜਗ੍ਹਾ ਜਾ ਸਕਦੀ ਸਿਰਫ।
ਮਾਜਰੀ ਦੇ ਬਿੰਦਰਖ ਨਹੀਂ ਪੈਂਦਾ ਜੀ, ਉਹ ਰੋਪੜ 'ਚ ਪੈਂਦਾ।
ਸੁਣੋ ਸੁਣੋ ਇੱਕ ਸੁਣੋ ਸੁਣੋ ਭਾਜੀ, ਉਸ ਤੋਂ ਖਿਜਰਾਬਾਦ ਤੋਂ ਅੱਗੇ ਬਿੰਦਰਖਾ ਪਿੰਡ ਜਾਂਦੇ ਹੋ ਨਾ, ਉਸ ਤੋਂ ਅੱਗੇ ਜਾਂਦੇ ਹੋ ਨਾ, ਉਹ ਜਾ ਕੇ ਤਾਂ ਦਿਖਾ ਦੇ।
ਖਿਜਰਾਬਾਦ ਹੀ ਜਾ ਕੇ ਦਿਖਾ ਦੇ। ਹੋਰ ਛੱਡੋ, ਮੇਰੀ ਮੇਰੀ ਉਸ ਬੀਬੀ ਨੂੰ ਬੇਨਤੀ ਹੈ ਕਿ ਤਿੰਨ ਚਾਰ ਸੈਕਟਰ ਤੇਰੀ ਚਾਰ ਕਨਾਲ ਦੀ ਕੋਠੀ, ਹੁਣ ਸਹੁਰੇ ਵਿਆਹ ਹੋ ਗਿਆ ਤੇਰਾ, ਤਾਂ ਵਿਆਹ ਤਾਂ ਹਰ ਕੁੜੀ ਦਾ ਹੋਣਾ ਚੰਗਾ ਤਰ੍ਹਾਂ ਹੋ ਗਿਆ, ਤੂੰ ਇੱਕ ਜਗ੍ਹਾ ਜਾ ਸਕਦੀ ਹੈ, ਸੁੱਖ ਵਿਲਾਸ, ਜਿਹੜਾ ਸੈਵਨ ਸਟਾਰ ਅਮੀਰਾਂ ਚੋਂ ਵੀ ਜਿਹੜੇ ਅਮੀਰ ਲੋਕ ਆ ਉਹਨਾਂ ਦਾ ਹੋਟਲ ਹੈ, ਉਹਦੇ ਇਲਾਵਾ ਤੂੰ ਕਿਤੇ ਨਹੀਂ ਜਾ ਸਕਦੀ। ਮੈਂ ਦੁਬਾਰਾ ਚੈਲੰਜ ਕਰਦਾ ਅਨਮੋਲ ਗਗਨ ਮਾਨ ਨੂੰ, ਬਿਨਾਂ ਡਰਾਈਵਰ, ਬਿਨਾਂ ਗਨਮੈਨ, ਬਿਨਾਂ ਗੂਗਲ ਲੋਕੇਸ਼ਨ ਦੇ ਉਹ ਘੁੰਮ ਕੇ ਦਿਖਾ ਦੇ, ਟਾਂਡਾ ਟਾਂਡੀ ਆ ਕੇ ਦਿਖਾ ਦੇ, ਮਸੋਲ ਆ ਕੇ ਦਿਖਾ ਦੇ, ਕਾਂਸਲ ਆ ਕੇ ਦਿਖਾ ਦੇ, ਜਾਂ ਫਿਰ ਉਹ ਦਰਪਨ ਸਿਟੀ ਆ ਕੇ ਦਿਖਾ ਦੇ। ਖਰੜ ਸ਼ਹਿਰ ਦੇ ਨਹੀਂ ਆ ਸਕਦੀ, ਨਹੀਂ ਜਾ ਸਕਦੀ। ਉਹ ਮਛਲੀ ਕਲਾਂ ਪਿੰਡ ਜਾ ਕੇ ਦਿਖਾ ਦੇ, ਝੰਜੇੜੀ ਜਾ ਕੇ ਦਿਖਾ ਦੇ, ਨਹੀਂ ਕਰ ਸਕਦੀ। ਕਾਰਨ ਕੀ ਹੈ? ਪਤਾ ਹੀ ਕੁਝ ਨਹੀਂ ਹੈ। ਇਲੈਕਸ਼ਨ 'ਚ ਵੋਟ ਮੰਗਣ ਗਈ, ਉਸ ਤੋਂ ਬਾਅਦ ਦੁਬਾਰਾ ਕਦੀ ਮੂੰਹ ਨਹੀਂ ਦਿਖਾਇਆ। ਬਾਕੀ ਮੈਂ ਕੁਝ ਨਹੀਂ ਕਹਿਣਾ, ਖਰੜ ਦੇ ਸ਼ਹਿਰ ਖਰੜ ਸ਼ਹਿਰ ਖਰੜ ਸ਼ਹਿਰ ਦੇ ਲੋਕ ਜਿਹੜੇ ਆ ਨਾ, ਅਨਮੋਲ ਗਗਨ ਮਾਨ ਬਾਰੇ ਕੀ ਬੋਲਦੇ ਆ, ਉਹ ਰੀਲਾਂ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਸੋਸ਼ਲ ਮੀਡੀਆ ਚੱਲਦੀਆਂ ਪਈਆਂ ਕਿ ਉਹਦੇ ਬਾਰੇ ਕੀ ਲੋਕ ਖੁੱਲ੍ਹ ਕੇ ਆਪਣੇ ਵਿਚਾਰ ਦੇ ਰਹੇ ਨੇ।
ਨਹੀਂ ਲੋਕ ਨਹੀਂ ਜਾ ਲੋਕ ਨਹੀਂ, ਤੁਸੀਂ ਇਹ ਕਹਿ ਰਹੇ ਕਿ ਅਨਮੋਲ ਗਗਨ ਮਾਨ ਇਕੱਲੇ ਨਹੀਂ ਜਾ ਸਕਦੇ, ਕਿ ਲੋਕ ਨਹੀਂ ਉਹਨਾਂ ਨੂੰ ਜਾਣ ਦੇਣਗੇ?
ਨਾ ਨਾ ਨਹੀਂ ਨਹੀਂ ਮੈਂ ਕਹਿ ਰਿਹਾ ਅਨਮੋਲ ਗਗਨ ਮਾਨ ਨੂੰ ਰਸਤੇ ਹੀ ਨਹੀਂ ਪਤਾ। ਜੇ ਜਿਸ ਲੋਕਾਂ ਤੇ ਮੈਂ ਹਾਲੇ ਉਸ ਪਾਸੇ ਤਾਂ ਆਇਆ ਨਹੀਂ, ਲੋਕ ਕੁਝ ਤੰਗ ਕਰਨਗੇ।
ਰਸਤਾ ਨਹੀਂ ਪਤਾ।
ਮੈਂ ਇਹ ਕਹਿ ਰਿਹਾ ਵੀ ਅਨਮੋਲ ਗਗਨ ਮਾਨ ਨੇ ਫੋਰ ਐਗਜ਼ਾਮਪਲ ਨਿੱਜਰ ਚੌਂਕ ਜਾਣਾ ਹੈ, ਅਨਮੋਲ ਗਗਨ ਮਾਨ ਨੇ ਫੋਰ ਐਗਜ਼ਾਮਪਲ ਜੇਟੀਪੀਐਲ ਸਿਟੀ ਜਾਣਾ ਖਰੜ ਸ਼ਹਿਰ ਦੇ ਅੰਦਰ, ਜਾਂ ਅਨਮੋਲ ਗਗਨ ਮਾਨ ਨੇ ਜਿਹੜਾ ਖਿਜਰਾਬਾਦ ਜਾਣਾ ਹੈ, ਠੀਕ ਹੈ, ਜਾਂ ਤਿਊੜ ਜਾਣਾ ਹੈ, ਜਾਂ ਤੋਗਾ ਜਾਣਾ, ਤਿਊੜ ਤਾਂ ਹੁਣ ਜਾਏਗੀ ਨਹੀਂ, ਉਹ ਜਾਣਾ ਹੈ, ਠੀਕ ਹੈ, ਤੇ ਉਹ ਕੀ ਆਪਣੇ ਡਰਾਈਵਰ ਨੂੰ ਕਿ ਲੈ ਕੇ ਚੱਲ, ਆਪਣੇ ਗਨਮੈਨ ਨੂੰ ਕਿ ਲੈ ਕੇ ਚੱਲ, ਬਿਨਾਂ ਉਹਨੂੰ ਆਪ ਨੂੰ ਰਾਹ ਨਹੀਂ ਪਤਾ। ਡਰਾਈਵਰ, ਗਨਮੈਨ ਔਰ ਗੂਗਲ ਲੋਕੇਸ਼ਨ ਦੇ ਬਿਨਾਂ ਕਨਸਟੀਟਿਊਂਸੀ ਘੁੰਮੇ, ਕਨਸਟੀਟਿਊਂਸੀ ਦੇ ਰਾਹ ਪਤਾ ਹੋਏਗਾ, ਕਨਸਟੀਟਿਊਂਸੀ ਦੇ ਅਲੱਗ-ਅਲੱਗ ਪਿੰਡ ਸ਼ਹਿਰ ਪਤਾ ਹੋਣਾ ਤਾਂ ਘੁੰਮੇਗੀ ਨਾ, ਸ਼ਹਿਰਾਂ ਦੇ ਅੰਦਰ ਜਿਹੜੇ ਅਲੱਗ-ਅਲੱਗ ਏਰੀਆ ਪਤਾ ਤਾਂ ਘੁੰਮੇਗੀ ਨਾ, ਕਿਉਂਕਿ ਪਤਾ ਹੀ ਨਹੀਂ, ਗਈ ਨਹੀਂ ਕਦੀ, ਸਾਢੇ ਤਿੰਨ ਸਾਲ ਹੋ ਗਏ ਘੁੰਮੀ ਕਦੀ ਨਹੀਂ, ਗਈ ਨਹੀਂ। ਹਾਂ, ਇੱਕ ਕੰਮ ਬੀਬੀ ਨੇ ਜ਼ਰੂਰ ਕੀਤਾ ਜਦ ਮੰਤਰੀ ਬਣੀ ਸੀ, ਲਿਖ ਕੇ ਦੇ ਦਿੱਤੀ ਸਰਕਾਰ ਨੂੰ, ਮੇਰੀ ਸਰਕਾਰੀ ਕੋਠੀ ਦਾ ਸਵਿਮਿੰਗ ਪੂਲ ਬਣਾ ਦਿਓ। ਸਰਕਾਰੀ ਕੋਠੀ ਸਵਿਮਿੰਗ ਪੂਲ ਬਣਿਆ ਕੋਨਾ, ਇਹ ਲੋਕਾਂ ਵਾਸਤੇ ਜਿਹੜਾ ਹੈਗਾ ਨਾ ਮਾਤਮ ਦਾ ਸਵਿਮਿੰਗ ਪੂਲ ਇੱਥੇ ਜ਼ਰੂਰ ਨੇ ਬਣਾਤਾ।
ਪਰ ਜਿਸ ਤਰੀਕੇ ਨਾਲ ਤੁਸੀਂ ਪੰਜਾਬ ਸਰਕਾਰ ਨੂੰ ਘੇਰ ਰਹੇ ਹੋ, MLA ਨੂੰ ਘੇਰ ਰਹੇ ਹੋ ਹਲਕੇ ਦੇ ਨੂੰ, ਪਰ ਤੁਹਾਡੀ ਬੀਜੇਪੀ ਸਰਕਾਰ ਨੇ ਕੀ ਕੀਤਾ? ਮੋਦੀ ਜੀ ਨੇ ਹਾਲ ਤੱਕ ਇੱਕ ਬਿਆਨ ਨਹੀਂ ਦਿੱਤਾ, ਇੰਨੇ ਹੜ੍ਹ ਆ ਗਏ, ਕੀ ਇਹ ਇਹੀ ਪੰਜਾਬ ਵਾਸਤੇ ਸੋਚ ਹੈ ਮੋਦੀ ਜੀ ਦੀ?
ਵੀਰ ਜੀ, ਆਪਣਾ ਦੋ ਸਾਫ਼ ਦੋ ਗੱਲਾਂ ਕਰ ਲਈਏ। ਆਪਾਂ ਖੜੇ ਖਰੜ ਵਿਧਾਨ ਸਭਾ, ਖਰੜ ਵਿਧਾਨ ਸਭਾ ਦੇ ਨਿਆ ਗਾਂਵ ਮਿਊਨਿਸਪੈਲਿਟੀ ਦੇ ਅੰਦਰ ਔਰ ਪਟਿਆਲਾ ਦੀ ਰਾਓ, ਠੀਕ ਹੈ, ਇਹ ਜ਼ਿੰਮੇਵਾਰੀ ਸੂਬਾ ਸਰਕਾਰ ਦੀ ਹੈ ਨਾ। ਜਦ ਕਿਸਾਨ ਸੰਗਠਨ ਅੰਦੋਲਨ ਪਾਰਟ ਵਨ ਚੱਲਿਆ ਸੀਗਾ, ਇਹ ਕਹਿੰਦੇ ਜੀ law and order state subject ਹੈ, ਐਗਰੀਕਲਚਰ ਸਟੇਟ ਸਬਜੈਕਟ ਹੈ, ਇਰੀਗੇਸ਼ਨ ਸਟੇਟ ਸਬਜੈਕਟ ਹੈ, ਤੇ ਇਹ ਵੀ ਇਰੀਗੇਸ਼ਨ ਚ ਹੀ ਆਉਂਦਾ ਨਾ, ਇਹ ਵੀ ਸਟੇਟ ਸਬਜੈਕਟ ਹੈ, ਕਿਉਂ ਨਹੀਂ ਕੀਤਾ ਨੇ? ਦੱਸ ਸਕਦੇ ਨਾ
ਮੈਂ ਤੁਹਾਨੂੰ ਮੈਂ ਤੁਹਾਨੂੰ ਉਹ ਪੁੱਛ ਰਿਹਾ ਕਿ ਮੋਦੀ ਜੀ ਨੇ ਹੁਣ ਤੱਕ ਬਿਆਨ ਕਿਉਂ ਨਹੀਂ ਦਿੱਤਾ ਪੰਜਾਬ ਵਾਸਤੇ?
ਮੋਦੀ ਜੇ ਜੇ ਨਹੀਂ ਨਹੀਂ ਨਹੀਂ
ਸਵਾਲ ਤਾਂ ਇਹ ਪੈਦਾ, ਤੁਸੀਂ ਦੇਖੋ ਆਪ ਤਾਂ ਕੱਪੜੇ ਲਪੇਟ ਰਹੇ ਹੋ, ਆਪ ਇੱਥੇ ਲੋਕਾਂ ਨਾਲ ਖੜੇ ਹੋ, ਪਰ ਇੱਕ ਗੱਲ ਮੋਦੀ ਜੀ ਤੱਕ ਨਹੀਂ ਸੁਨੇਹਾ ਪਹੁੰਚਾ ਸਕਦੇ, ਭਾਈ ਪੰਜਾਬ ਵਾਸਤੇ ਕੋਈ ਫੰਡ ਦੇ ਦਿਓ, ਪੈਕੇਜ ਦੇ ਦਿਓ।
ਪੈਕੇਜ ਐਵੇਂ ਤਾਂ ਮਿਲਦਾ ਨਹੀਂ ਨਾ ਜੀ। ਸੁਣ ਲਓ ਮੇਰੀ ਗੱਲ ਧਿਆਨ ਨਾਲ, ਇਹ ਕੋਈ ਇਹ ਇਹ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਕੇਂਦਰ ਸਰਕਾਰ ਪੈਸਾ ਭੇਜ ਦੇ ਦੂਜੀ ਜੇਬ 'ਚ, ਤੁਹਾਡੀ ਜੇਬ 'ਚ ਪਾ ਜਾਊ, ਤੁਸੀਂ ਮੇਰੀ ਜੇਬ 'ਚ ਪਾ ਦੋਗੇ, ਇਸ ਤਰ੍ਹਾਂ ਨਹੀਂ ਉਹ ਚੱਲਦੇ।
ਲੋਕ ਤਾਂ ਇਹ ਕਹਿ ਰਹੇ ਨੇ, ਕਹਿੰਦਾ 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 ਗੁਜਰਾਤ ਕੁੱਤਰ ਜਗ੍ਹਾ ਉੱਥੇ ਤੱਕ ਅਸੀਂ ਪਹੁੰਚ ਜਾਂਦੇ ਆ।
ਮੇਰੀ ਗੱਲ ਮੇਰੀ ਗੱਲ ਗੱਲ ਜਵਾਬ ਲੈ ਲਓ। ਨਾ ਨਾ, ਇਹ ਸ਼ਬਦ ਪਲੀਜ਼ ਇਹੋ ਜਿਹੇ ਸ਼ਬਦ ਨਾ ਬੋਲੋ, ਨਾ ਤੁਹਾਨੂੰ ਮਰਿਆਦਾ ਦਿੰਦਾ ਨਾ ਮੈਨੂੰ ਮਰਿਆਦਾ ਦਿੰਦਾ। ਧਿਆਨ ਨਾਲ ਸਮਝੋ, ਜੇ ਸੂਬਾ ਸਰਕਾਰ ਨੇ ਕੋਈ ਪੈਸਾ ਲੈਣਾ ਹੈ ਕੇਂਦਰ ਸਰਕਾਰ ਤੋਂ, ਉਹਦੇ ਲਈ ਇੱਕ ਰਿਪੋਰਟ ਬਣਾ ਕੇ ਭੇਜਣੀ ਪੈਂਦੀ ਹੈ ਵੀ ਇੰਨੀ ਜ਼ਮੀਨ ਹੜ੍ਹ ਦੇ ਮਾਰ ਹੇਠ ਆ ਗਈ, ਇੰਨਾ ਰਕਬਾ ਫਸਲ ਦਾ ਖਰਾਬ ਹੋ ਗਿਆ, ਇੰਨਾ ਪਸ਼ੂ ਧਨ ਮਰ ਗਿਆ, ਇੰਨੇ ਟਰੈਕਟਰ ਟਰਾਲੀਆਂ ਖਰਾਬ ਹੋ ਗਈਆਂ, ਇੰਨੇ ਬੰਦੇ ਮਰ ਗਏ, ਟੈਂਟੇਟਿਵ ਤੁਹਾਨੂੰ ਲਿਖ ਕੇ ਭੇਜਣਾ ਪੈਂਦਾ। ਇਹਨਾਂ ਤੇ ਕੋਈ ਲਿਖ ਕੇ ਭੇਜਿਆ ਨਹੀਂ। ਹੁਣ ਕੱਲ੍ਹ ਜਿਹੜਾ ਇਹ ਕਹਿੰਦੇ ਅਸੀਂ ਇਕਹੱਤਰ ਕਰੋੜ ਰੁਪਇਆ ਜਾਰੀ ਕੀਤਾ ਪੰਜਾਬ ਵਾਸਤੇ, ਕਿੰਨਾ? ਇਕਹੱਤਰ ਕਰੋੜ ਰੁਪਇਆ।
ਦਿੱਲੀ ਤੋਂ ਮੰਗਣਾ ਹੈ ਤਾਂ ਸੱਠ ਹਜ਼ਾਰ ਕਰੋੜ ਮੰਗ ਲਓ, ਹੈਨਾ? ਜੇ ਇੱਥੇ ਛੇ ਹਜ਼ਾਰ ਕਰੋੜ ਮੰਗ ਲਓ। ਜੇ ਇੱਥੇ ਕਰਨਾ ਤਾਂ ਕੱਲਾ ਕਿੰਨਾ ਇਕਹੱਤਰ ਕਰੋੜ ਜਾਰੀ ਕੀਤਾ। ਹੁਣ ਇਕਹੱਤਰ ਕਰੋੜ ਤਾਂ ਮੂੰਹ ਤੇ ਜੀਰਾ, ਜਵਾਬ ਦੇਵੇ ਨਾ। ਦੂਸਰਾ, ਮੋਦੀ ਜੀ ਫੋਰਨ ਟੂਰ ਤੋਂ ਜਿਸ ਤਰ੍ਹਾਂ ਵਾਪਿਸ ਆਏ, ਦੇਰ ਰਾਤ ਆ ਕੇ ਉਹਨਾਂ ਨੇ ਜਿਹੜਾ ਹੈਗਾ ਨੈਕਸਟ ਸਵੇਰੇ ਭਗਵੰਤ ਮਾਨ ਨਾਲ ਆਪ ਗੱਲ ਕੀਤੀ। ਉਹ ਤਦ ਕੀਤੀ ਜਦ ਭਗਵੰਤ ਮਾਨ ਉਹਨਾਂ ਦੇ ਬਾਰੇ ਮਾੜਾ ਬੋਲਣ ਤੋਂ ਹਟਦਾ ਨਹੀਂ, ਤਾਂ ਵੀ ਉਹਨਾਂ ਨੇ ਗੱਲ ਕੀਤੀ। ਔਰ ਅੱਜ ਸਾਡੇ ਸ਼ਿਵਰਾਜ ਸਿੰਘ ਚੌਹਾਨ ਕ੍ਰਿਸ਼ੀ ਮੰਤਰੀ ਆਏ ਹੋਏ ਆ, ਸਾਡੇ ਹੋਰ ਜਿਹੜੇ ਵਜ਼ੀਰ ਹੈ ਉਹ ਵੀ ਆਣਗੇ। ਪਰ ਕੇਂਦਰ ਪੈਸਾ ਤਦ ਭੇਜੇਗੀ ਜਦ ਸਟੇਟ ਗਵਰਨਮੈਂਟ ਇੱਕ ਰਿਪੋਰਟ ਬਣਾ ਕੇ ਭੇਜੇਗੀ। ਕੇਂਦਰ ਤੋਂ ਪੈਸਾ ਜਿਹੜਾ ਹੈਗਾ ਨਾ, ਇਸ ਤਰ੍ਹਾਂ ਨਹੀਂ ਆਂਦਾ ਮੈਂ ਤੁਸੀਂ ਤੁਹਾਨੂੰ ਦੇ ਤੁਸੀਂ ਮੈਨੂੰ ਦੇਤਾ। ਉਹਦਾ ਇੱਕ ਸਿਸਟਮ ਹੈ, ਤਰੀਕਾ ਹੈਗਾ। ਔਰ ਸਭ ਤੋਂ ਵੱਡੀ ਗੱਲ, ਪਿਛਲੇ ਸਾਲ ਦਾ ਬਿਆਨ ਯਾਦ ਕਰ ਲਓ ਭਗਵੰਤ ਮਾਨ ਦਾ, ਅਸੀਂ ਕੇਂਦਰ ਤੋਂ ਪੈਸਾ ਕਿਉਂ ਮੰਗੀਏ, ਸਾਡੇ ਕੋਲ ਐਸਡੀਆਰਐਫ ਦਾ ਫੰਡ ਹੈ, ਸਾਡੇ ਕੋਲ ਬਹੁਤ ਫੰਡ ਹੈ, ਅਸੀਂ ਜਿਹੜਾ ਹੈਗਾ ਸਾਰੇ ਸਾਰੇ ਨੈਚੁਰਲ ਕੈਲੇਮਿਟੀ ਨੂੰ ਜਾਂ ਇਹੋ ਜਿਹੀ ਕੁਦਰਤੀ ਮਾਰ ਆਏਗੀ ਅਸੀਂ ਝੇਲ ਲਾਂਗੇ, ਸਾਡੇ ਕੋਲ ਪੈਸਾ ਹੈਗਾ। ਮਾਨ ਸਾਹਿਬ ਉਹ ਪੈਸਾ ਲਿਆਓ, ਕਿੱਥੇ ਹੈ, ਕੱਢੋ ਬਾਹਰ। ਮਾਨ ਸਾਹਿਬ ਨੇ ਸਟੰਟ ਚਲਾਇਆ, ਮੈਂ ਆਪਣਾ ਹੈਲੀਕਾਪਟਰ ਦੇਤਾ। ਇੱਕ ਟਵਿੱਟਰ ਟੂ ਟਰੈਕਟਰ ਕਰਕੇ ਇੱਕ ਟਵਿੱਟਰ ਹੈਂਡਲ ਹੈਗਾ, ਕਿਸਾਨ ਸੰਗਠਨ ਦਾ ਪਾਰਟ ਵਨ ਚ ਬੜਾ ਪਪੂਲਰ ਉਸੇ। ਉਹ ਕੀ ਕਹਿੰਦਾ? ਉਹ ਕਹਿੰਦਾ ਜੀ ਇਹਨਾਂ ਦਾ ਰੋਜ਼ ਹੈਲੀਕਾਪਟਰ ਪੰਦਰਾਂ ਮਿੰਟ ਦਸ ਮਿੰਟ ਉੜਿਆ। ਹੁਣ ਪੰਦਰਾਂ ਮਿੰਟ ਦਸ ਮਿੰਟ ਉੜ ਕੇ ਰਾਹਤ ਦੇ ਲਈ, ਰਾਹਤ ਤਾਂ ਦਿੱਤੀ ਹੈ ਆਰਮੀ ਦੇ ਹੈਲੀਕਾਪਟਰਸ ਨੇ, ਜਿਹੜਾ ਜਿਹੜਾ ਹੈਗਾ ਬਾਰਾਂ ਬਾਰਾਂ ਪੰਦਰਾਂ ਹੈਲੀਕਾਪਟਰ ਲੱਗੇ ਆ। ਆਹ ਰਾਹਤ ਤਾਂ ਦਿੱਤੀ ਹੈ ਇਹ ਟੋਰ ਵਾਹੀਕਲ ਨੇ, ਜਿਹੜੀ ਸਪੈਸ਼ਲ ਤੜੀ ਪੈਣੀ ਹੈ ਪਾਣੀ 'ਚ ਚਲੀ ਜਾਂਦੀ ਹੈ, ਰਾਹਤ ਤਾਂ ਉਹਨੇ ਦਿੱਤੀ ਹੈ। ਤੇ ਜੇ ਆਰਮੀ ਜਿਹੜਾ ਕੰਮ ਕਰ ਰਹੀ ਹੈ ਉਹ ਕਿਹਦੇ ਖਾਤੇ 'ਚ ਪਾਓਗੇ? ਉਹ ਵੀ ਕੇਂਦਰ ਦੇ ਖਾਤੇ 'ਚ ਜਾਏਗਾ ਨਾ। ਅਸੀਂ ਕੋਈ ਭੇਦਭਾਵ ਨਹੀਂ ਕਰਦੇ, ਪਰ ਪਰ ਸੂਬਾ ਸਰਕਾਰ ਜੇ ਲਿਖ ਕੇ ਨਹੀਂ ਭੇਜੇਗੀ ਤੇ ਕੇਂਦਰ ਪੈਸਾ ਨਹੀਂ ਭੇਜਦਾ।
ਪਰ ਆਮ
ਇਹ ਇੱਕ ਤਰੀਕਾ ਹੈਗਾ, ਸਿਸਟਮ ਹੈਗਾ, ਬਿਨਾਂ ਬਿਨਾਂ ਕਿਸੇ ਰਿਪੋਰਟ ਦੇ ਕੇਂਦਰ ਸਰਕਾਰ ਇੱਕ ਪੈਸਾ ਭੇਜ ਨਹੀਂ ਸਕਦੀ।
ਪਰ ਦਸ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਕਹਿੰਦੇ ਉਹ ਤਾਂ ਲਿਖ ਕੇ ਭੇਜਿਆ ਹੋਇਆ, ਸੜਕਾਂ ਦਾ ਭੇਜਿਆ ਹੋਇਆ, ਉਹ ਕਿਉਂ ਨਹੀਂ ਹੁਣ ਤੱਕ ਬੀਜੇਪੀ ਨੂੰ ਯਾਦ ਆਇਆ?
ਨਹੀਂ, ਉਹ ਕੋਈ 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 ਨਹੀਂ ਹੈ, ਕੋਈ ਨਹੀਂ ਹੈ, ਕੋਈ ਡਿਊ ਨਹੀਂ ਹੈ, ਸਭ ਗਲਤ ਹੈ। ਇੱਕ ਇੱਕ ਪੈਸਾ ਜੋ ਪੰਜਾਬ ਸਰਕਾਰ ਦਾ ਬਣਦਾ ਪੰਜਾਬ ਸਰਕਾਰ ਦੇ ਖਾਤੇ 'ਚ ਆਇਆ ਹੋਇਆ ਹੈ, ਕੋਈ ਡਿਊ ਨਹੀਂ ਹੈ। ਪੋਲੀਟੀਕਲ ਸਟੰਟ ਹੈ, ਇਹ ਪੋਲੀਟੀਕਲ ਗੱਪਸ਼ਪ ਹੈ।
ਹੂੰ ਪਰ ਜਿਸ ਤਰੀਕੇ ਨਾਲ ਹਾਲਾਤ ਬਣੇ ਹੋਏ ਨੇ ਕਿ
ਦੇਖੋ, ਜਵਾਬ ਜਵਾਬ ਤਾਂ ਇਹ ਦੇਣਾ ਪੈਣਾ, ਭਗਵੰਤ ਮਾਨ ਦੇ ਘਰ ਤੋਂ ਦਸ ਮਿੰਟ ਦੂਰ ਗੱਡੀ ਚ ਆਵੇ, ਦਸ ਮਿੰਟ ਦੂਰ ਹੈ ਨਾ, ਭਗਵੰਤ ਮਾਨ ਦੇ ਘਰ ਤੋਂ ਸੌ ਮੀਟਰ ਦੂਰ ਨਿਆ ਗਾਉਂ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਹੁਣ ਤੱਕ ਮਾਨ ਸਾਹਿਬ ਕਿਉਂ ਨਾ ਆਏ? ਮਾਨ ਸਾਹਿਬ ਮਾਨ ਮਾਨ ਸਾਹਿਬ ਨੇ ਆਪਣੇ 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 ਪ੍ਰਿੰਸੀਪਲ ਸੈਕਟਰੀ ਨੂੰ ਭੇਜ ਦਿੰਦੇ, ਮਾਨ ਸਾਹਿਬ ਆਪਣੇ ਓਐਸਡੀ ਨੂੰ ਭੇਜ ਦਿੰਦੇ, ਮਾਨ ਸਾਹਿਬ ਚੀਫ ਸੈਕਟਰੀ ਡਿਊਟੀ ਲਗਾਉਂਦੇ, ਆਂਦੇ ਕਿਉਂ ਨਹੀਂ?
ਬਿਮਾਰ ਨੇ ਕਹਿੰਦੇ, ਬਿਮਾਰ ਹੈ ਕਹਿੰਦੇ,
ਨਾ ਆਪ ਹੈ ਨਾ ਕਿਸੇ ਨੂੰ ਭੇਜਿਆ। ਨਿਆ ਗਾਉਂ ਦੀ ਜਿਹੜੀ ਪਹਿਲੀ ਸੜਕ ਹੈ ਮੇਨ ਮਾਰਕੀਟ ਦੀ, ਤੁਸੀਂ ਵੀ ਦੇਖੀ ਹੋਈ ਹੈ, ਮੀਂਹ 'ਚ ਕੀ ਹੁੰਦਾ, ਲੋਕ ਕਿਸ਼ਤੀਆਂ ਚਲਾਉਣ ਲੱਗ ਪੈਂਦੇ ਨੇ ਉਸ ਦੇ ਅੰਦਰ ਨਾ। ਤੇ ਮਾਨ ਸਾਹਿਬ ਨੇ ਤਿੰਨ ਸਾਲ ਤੋਂ ਠੀਕ ਕਿਉਂ ਨਾ ਕਰਾਇਆ? ਬੀਬਾ ਅਨਮੋਲ ਗਗਨ ਜਵਾਬ ਦੇਵੇ ਨਾ। ਦੋ ਹਜ਼ਾਰ ਬਾਈ ਚ ਬਾਰਿਸ਼ ਪਿਆ, ਦੋ ਹਜ਼ਾਰ ਤੇਈ ਚ ਮੀਂਹ ਪਿਆ, ਦੋ ਹਜ਼ਾਰ ਚੌਵੀ ਚ ਮੀਂਹ ਪਿਆ, ਦੋ ਹਜ਼ਾਰ ਪੱਚੀ ਚ ਮੀਂਹ ਪੈ ਰਿਹਾ। ਬਾਈ, ਤੇਈ, ਚੌਵੀ ਚ ਮੀਂਹ ਤੋਂ ਸਿੱਖ ਕਿਉਂ ਨਾ ਲਈ ਉਹਨੇ? ਜਿੱਥੇ ਜਿੱਥੇ ਪਾਣੀ ਪਟਿਆਲੇ ਦੀ ਮਾਰ ਮਾਰਦੀ ਹੈ, ਇਹਨੇ ਠੀਕ ਕਿਉਂ ਨਾ ਕਰਾਇਆ? ਕਿਉਂ ਨਹੀਂ ਕਰਾਇਆ ਦੱਸੇ ਨਾ। ਉਹ ਠੀਕ ਤਾਂ ਤਦ ਕਰਾਏਗੀ ਨਾ ਜੇ ਪਤਾ ਹੋਵੇ, ਜੇ ਇਲਾਕੇ ਦੀ ਸਾਰ ਲਵੇ, ਜੇ ਇਲਾਕੇ ਦੇ ਲੋਕਾਂ ਦਾ ਪਤਾ ਹੋਵੇ, ਇਲਾਕੇ ਦੁੱਖ ਸੁੱਖ ਦਾ ਪਤਾ ਹੋਵੇ। ਉਹਨੂੰ ਜੋ ਇੱਕੋ ਚੀਜ਼ ਪਤਾ ਹੈ ਵੀ ਜਾਂ ਤਾਂ ਚੁਟਕੀਆਂ ਮਾਰ ਲਓ, ਠੀਕ ਹੈ, ਜਾਂ ਤਿਊੜ 'ਚ ਉਹ ਇੱਕ ਸਰਪੰਚ ਨੇ ਜਾਂ ਸਾਡੇ ਬਜ਼ੁਰਗ ਨੇ ਐਲੀਗੇਸ਼ਨ ਲਗਾਈ ਜਿਹਦਾ ਵੀ ਕਿੰਨੇ ਏਕੜ ਜ਼ਮੀਨ ਹੈ, ਫਿਰ ਘਰੇ ਆ ਕੇ ਤੋਂ ਮਾਫੀ ਮੰਗਾ ਲਓ। ਇਹੋ ਜਿਹਾ ਕੰਮ ਹੀ ਕਰਦੇ।
ਉਹ ਕਹਿੰਦੇ ਸਬੂਤ ਵੀ ਲਿਆਓ, ਕਹਿੰਦੇ ਸਬੂਤ ਵੀ ਲਿਆਓ, ਕਿੱਥੇ ਮੇਰੇ ਸੱਤਰ ਕਿੱਲੇ ਨੇ।
ਮੈਂ ਕਿਹਾ ਜੀ ਮੈਂ ਕਿਹਾ ਜੀ ਜਿਹਨੇ ਐਲੀਗੇਸ਼ਨ ਲਗਾਇਆ ਉਹਦੇ ਘਰੇ ਪੁਲਿਸ ਭੇਜਤੀ, ਬਿਨਾਂ ਪਰਚਾ ਦਰਜ ਕੀਤੇ ਪੁਲਿਸ ਭੇਜ ਸਕਦੇ ਹੋ?
ਬਿਨਾਂ ਤੁਸੀਂ ਮਾਰ ਕੁਟਾਈ ਕਰ ਲੋਗੇ, ਬਾਕੀ ਪਿੰਡ ਦੇ ਲੋਕ ਜਿਹੜੇ ਵੀਡੀਓ ਸੀਗੇ ਉਹ ਚੱਕਣਾ ਸ਼ੁਰੂ ਕਰਤਾ। ਇਹ ਕੋਈ ਤਰੀਕਾ ਠੀਕ ਹੈ? ਤੁਸੀਂ ਦੋ ਨਾ ਪੁਲਿਸ 'ਚ ਕੰਪਲੇਂਟ, ਪੁਲਿਸ ਨੂੰ ਬੁਲਾਵੇ ਤੂੰ ਤਫਤੀਸ਼ ਕਰੇ। ਇਹ ਥੋੜੀ ਰਾਤੀ ਜਾ ਕੇ ਚੱਕ ਲੋਗੇ ਬੰਦੇ ਨੂੰ, ਫਿਰ ਆਪਣੇ ਘਰੇ ਬਿਠਾ ਕੇ ਧੱਕੇ ਨਾਲ ਮਾਫੀ ਮੰਗਵਾਓਗੇ, ਫਿਰ ਵੀਡੀਓ ਕੈਮਰੇ ਨੂੰ ਬਲੌਕ ਤੁਸੀਂ ਰਿਕਾਰਡਿੰਗ ਕਰੋ। ਸੋ ਗੱਲ ਹੈ ਸੱਚ ਹੈ ਝੂਠ ਹੈ ਮੈਨੂੰ ਨਹੀਂ ਪਤਾ, ਫਿਰ ਪਿੰਡ ਦੇ ਕਿਸੇ ਬਜ਼ੁਰਗ ਨੇ ਇਹ ਗੱਲ ਕਹੀ ਸੀਗੀ, ਕਿਤੇ ਨਾ ਕਿਤੇ ਜਿਹੜਾ ਹੈ ਉਸ ਜੇ ਨਾ ਬਿਨਾਂ ਮਤਲਬ ਧੂਏ ਧੂਆਂ ਨਾ ਬਿਨਾਂ ਅੱਗ ਦੇ ਧੂਆਂ ਨਹੀਂ ਉੱਠਦਾ, ਕੋਈ ਨਾ ਕੋਈ ਤੇ ਵਿੱਚ ਗੱਲ ਜ਼ਰੂਰ ਹੋਏਗੀ।
ਅੱਛਾ, ਇੱਕ ਤੁਸੀਂ ਖਰੜ ਬਿਆਨ ਦਿੱਤਾ ਸੀ ਕੱਲ੍ਹ ਪਰਸੋਂ ਮੇਰੇ ਖਿਆਲ ਮਿਊਨਿਸਪਲ ਕਮੇਟੀ ਵਾਸਤੇ ਕਿ ਇੰਨੇ ਕਰੋੜ ਰੁਪਏ ਦਾ ਬਜਟ ਹੈ, ਉਹ ਕੀ ਬਿਆਨ ਸੀ ਥੋੜ੍ਹਾ ਯਾਦ ਕਰਾ ਦਿਓ।
ਮੇਰਾ ਮੈਂ ਕਿਹਾ ਸੀਗਾ ਕਿ ਖਰੜ ਸ਼ਹਿਰ ਛੱਪੜਾਂ ਦਾ ਸ਼ਹਿਰ ਬਣ ਗਿਆ, ਖਰੜ ਲਾਂਡਰਾ ਰੋਡ ਖਰਾਬ ਹੈ, ਇਹ ਤਾਂ ਯੂ ਐਸ ਤੱਕ ਮਸ਼ਹੂਰ ਹੋ ਗਈ ਹੈ।
ਹੂੰ
ਨਿੱਜਰ ਰੋਡ ਖਰਾਬ ਹੈ, ਵੱਡੀ ਸੜਕ ਹੈ। ਝੁੰਗੀਆਂ ਰੋਡ ਖਰਾਬ ਹੈ, ਲੇਕਿਨ ਜਿਹੜੀਆਂ ਵਿੱਚ ਦੀ ਗਲੀਆਂ ਉਹ ਵੀ ਖਰਾਬ ਹੈ। ਮੈਂ ਘੁੰਮਿਆ ਜੇ ਟੀ ਪੀ ਐਲ, ਮੈਂ ਘੁੰਮਿਆ ਸਦਰ ਥਾਣੇ ਦੇ ਅੱਗੇ, ਬਿਲਕੁਲ ਸੜਕ ਟੁੱਟੀ ਪਈ ਹੈ I T A ਵਾਲਾ। ਫਿਰ ਮੈਂ ਖਰੜ ਲਾਂਡਰਾ ਰੋਡ ਤੋਂ ਗਿਆ ਸ਼ਿਵਾਲਿਕ ਸਿਟੀ ਗੇਟ ਨੰਬਰ ਛੇ ਤੋਂ ਅੱਗੇ, ਫਿਰ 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 ਮੈਂ ਗਿਆ ਫਿਰ ਮੈਂ ਗਿਆ ਸੰਤੇ ਮਾਜਰੇ, ਸੰਤੇ ਮਾਜਰੇ ਤੋਂ ਸਵਰਾਜ ਇਨਕਲੇਵ, ਉੱਥੇ ਚੱਕੀ ਵਾਲਾ ਚੌਂਕ, ਠੀਕ ਹੈ।
ਪਿੱਛੇ ਨੂੰ ਪਰੇ ਪਰੇ ਕੋ ਪਰੇ ਕੋ।
ਫਿਰ ਐਲ I C road ਤੇ ਸੁਣ ਸੁਣ ਤਾਂ ਲਓ, L I L I C ਤੇ ਹਾਂ ਗੁਰਦੁਆਰਾ ਗੁਰਦੁਆਰਾ ਸਾਹਿਬ ਵਾਲਾ ਜਿਹੜਾ ਉਹ ਹੈ ਚੌਂਕ, ਹਰ ਜਗ੍ਹਾ ਗੋਡਾ ਗੋਡਾ।
ਤੁਸੀਂ ਕਿਹਾ ਜੀ ਪ੍ਰਧਾਨ ਮੋਟੇ ਹੋ ਜੰਨੇ ਹੋ ਮੈਡਮ ਆ ਰਹੀ ਮੈਂ ਹਾਂ।
ਓਮ ਇਨਕਲੇਵ 'ਚ ਇੰਨਾ ਪਾਣੀ। ਮੈਂ ਤੇ ਇੰਨਾ ਕਿਹਾ ਕਿ ਇੱਥੇ ਪਾਣੀ ਜਮ੍ਹਾਂ ਹੈ, ਸਰਕਾਰ ਇਸ ਪਾਣੀ ਤੋਂ ਕਿਉਂ ਨਹੀਂ ਕੱਢਦੀ, ਸਰਕਾਰ ਸਿਸਟਮ ਕਿਉਂ ਨਹੀਂ ਬਣਾਉਂਦੀ? ਉੱਥੇ ਦੀ ਮਿਊਨਿਸਪੈਲਿਟੀ 'ਚ ਸੱਤ ਸੌ ਕਰੋੜ ਰੁਪਇਆ ਪਿਆ, ਐਫ ਡੀ ਪਈ ਹੈ, ਲੋਕਾਂ ਦੇ ਭਲਾਈ ਵਾਸਤੇ ਕਿਉਂ ਨਹੀਂ ਲਾਉਂਦੀ? ਪਹਿਲੇ ਅਕਾਲੀ ਦਲ ਪਹਿਲੇ ਅਕਾਲੀ ਦਲ ਹੁਣ ਆਮ ਆਦਮੀ ਪਾਰਟੀ ਦੀ ਹੈਗੀ ਹੈ, ਦੋਨਾਂ ਨੇ ਉਸ ਸ਼ਹਿਰ ਦੀ ਸਾਰ ਨਹੀਂ ਲਈ।
ਪਰ ਤੁਹਾਡੇ ਇੱਥੇ ਬੀਜੇਪੀ ਦੀ ਹੈ ਕਮੇਟੀ, ਇੱਥੇ ਕਿੰਨੀ ਕੁ ਸਾਰ ਲਈ ਤੁਹਾਡੀ ਕਮੇਟੀ ਨੇ?
ਨਹੀਂ, ਕਮੇਟੀ ਕੋਲ ਡਰੇਨ ਨਹੀਂ ਹੈ ਨਾ ਭਾਜੀ, ਕਮੇਟੀ ਕਮੇਟੀ ਕੋਲ ਨਹੀਂ, ਗੰਦੀ ਨਾਲੀਆਂ ਠੀਕ ਕਰਦੇ ਨੇ, ਸੁਣ ਤਾਂ ਗੰਦੀ ਨਾਲੀਆਂ ਠੀਕ ਕਰਦੇ ਨੇ, ਪਰ ਸ਼ਹਿਰ ਜਿਹੜਾ ਪਾਣੀ ਗਿਰ ਕੇ ਆਉਂਦਾ ਉਹਦੇ ਲਈ ਤਾਂ ਇਹਨਾਂ ਨੂੰ ਸਪੈਸ਼ਲ ਪੈਕੇਜ ਦੇਣੇ ਨਾ।
ਨਾ ਨਾ ਇੱਥੇ ਜਿਹੜੀ ਗਲੀਆਂ ਨਾਲੀਆਂ ਉਹ ਤਾਂ ਹੈ ਨਾ।
ਮਿਊਨਿਸਪੈਲਿਟੀ ਇੱਕ ਵਾਰ ਨਹੀਂ ਕਈ ਵਾਰ, ਇਸ ਤੋਂ ਪਹਿਲੇ ਵਾਲਾ ਪ੍ਰਧਾਨ ਵੀ ਇਹ ਕੋਈ ਹੁਣ ਵਾਲੇ, ਇਸ ਤੋਂ ਪਹਿਲੇ ਵਾਲੀ ਕਮੇਟੀ ਵੀ ਦੋ ਵਾਰ ਲਿਖ ਕੇ ਦੇ ਚੁੱਕੀ ਹੈ ਵੀ ਸਾਡਾ ਇੱਥੇ ਬਾਂਹ ਫੜੋ, ਕੋਈ ਬਾਂਹ ਨਹੀਂ ਫੜਦਾ।
ਠੀਕ ਹੈ, ਬਿਲਕੁਲ। ਦੇਖੋ ਕਿ ਜਿਸ ਤਰੀਕੇ ਨਾਲ ਬੀਜੇਪੀ ਦੇ ਲੀਡਰ ਨੇ ਵਿਨੈ ਜੋਸ਼ੀ, ਜਿਹੜੇ ਲਗਾਤਾਰ ਇਸ ਜਗ੍ਹਾ ਉੱਤੇ ਕਾਰ ਸੰਭਾਲ ਰਹੇ ਨੇ, ਕੱਲ੍ਹ ਦੇ ਲੱਗੇ ਹੋਏ ਨੇ, ਇਸ ਨੂੰ ਲੈ ਕੇ ਜੇਸੀ ਮਸ਼ੀਨਾਂ ਪ੍ਰਸ਼ਾਸਨ ਨੂੰ ਲੈ ਦਿੱਤੀਆਂ ਨੇ। ਇਸ ਨੂੰ ਲੈ ਕੇ ਡੀਸੀ ਮੋਹਾਲੀ ਜਿਹੜੇ ਪਹੁੰਚ ਗਏ ਨੇ ਮੌਕੇ ਤੇ, ਪੂਰਾ ਜਾਇਜ਼ਾ ਲੈ ਰਹੇ ਨੇ। ਕੱਲ੍ਹ ਦੇ ਜਿਹੜੇ ਇਸ ਜਗ੍ਹਾ ਉੱਤੇ ਬਾਰ-ਬਾਰ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲੈ ਰਹੇ, ਕਿਸ ਤਰੀਕੇ ਦੀ ਸਥਿਤੀ ਖਰਾਬ ਨਾ ਹੋਵੇ, ਇਸ ਨੂੰ।